ਉੱਠ ਖੜੇ। ਮੰਮੀ, ਚਾਹ ਬਣਾਈ ਹੈ?
ਚਾਹ ਤਾਂ ਬਣਾ ਬੈਠੀ ਆ, ਕਹਿ ਦਿੰਦੀ ਹਰਪ੍ਰੀਤ ਨੂੰ।
ਹਾਂ, ਹਰਪ੍ਰੀਤ।
ਮੈਨੂੰ ਤਾਂ ਭਾਂਡੇ ਜਿਹੇ ਚੱਕੀ ਜਾਂਦੀ ਐ।
ਚੱਲ ਕੋਈ ਨਾ, ਲਿਆ ਦੂਗੀ।
ਤੂੰ ਤਾਂ ਸੁੱਤੀ ਪਈ ਸੀ।
ਹਾਂ।
ਤੇ ਬੰਤੋ ਆਈ ਸੀ ਆਪਣੇ ਘਰੇ।
ਚਾਚੀ ਇੱਥੇ ਆਈ ਸੀ?
ਹਾਂ।
ਕਾਹਤੋਂ, ਕੀ ਗੱਲ ਹੋ ਗਈ?
ਘਰੇ ਤਾਂ ਉਹ ਕਾਹਨੂੰ ਆਉਂਦੀ ਸੀ, ਇੱਧਰੋਂ ਆਈ ਜਾਂਦੀ ਸੀ ਤੇ ਮੈਂ ਬਾਹਰ 'ਚ ਖੜੀ ਸੀ, ਮੈਂ ਬੁਲਾ ਲਿਆ।
ਅੱਛਾ।
ਮੈਂ ਕਿਹਾ ਆ ਜਾ ਬੰਤੋ, ਕਿੱਧਰੋਂ ਆਈ ਐ? ਕਹਿੰਦੀ ਬਸ ਮੈਂ ਤਾਂ ਘਰੇ ਜਾਂਦੀ, ਇੱਧਰੋਂ ਕੰਮ ਗਈ ਸੀ ਕਿਤੇ।
ਅੱਛਾ।
ਤੇ ਮੈਂ ਕਿਹਾ ਕੋਈ ਨਾ, ਫਿਰ ਆ ਜਾ, ਦਮ ਨੂੰ ਲੈ ਕੇ ਵਗ ਜੀਂ। ਹਾਂ। ਫਿਰ ਇੱਥੇ ਲਿਆਂਦੀ ਚੱਲ। ਤੇ ਹਰਪ੍ਰੀਤ ਕਹਿੰਦੀ ਵੀ ਚਾਹ ਬਣਾ ਲੈਣੇ ਚਾਚੀ। ਕਹਿੰਦੀ ਨਾ ਬਸ, ਕਹਿੰਦੀ ਪਾਣੀ ਪਿਆ ਦੋ। ਤੇ ਐ ਗੱਲਾਂ ਜਿਹੀਆਂ ਕਰਨ ਲੱਗ ਗਈ, ਆਇਆ ਨਹੀਂ ਕਹਿੰਦੀ ਕਾਲੇ ਦਾ ਫੋਨ? ਅਸੀਂ ਆਖਿਆ ਆਇਆ ਨਹੀਂ। ਤੇ ਫਿਰ ਹਰਪ੍ਰੀਤ ਨੇ ਤਾਂ ਬਥੇਰੀਆਂ ਗੱਲਾਂ ਕੱਢੀਆਂ ਵਿੱਚ ਦੀ।
ਹਾਂ।
ਮੈਂ ਕਹਿੰਦੀ ਚੰਗੀ ਭਲੀ ਬਸੀ ਜਾਂਦੀ ਸੀ, ਕਹਿੰਦੀ ਲੋਕਾਂ ਨੇ ਨਹੀਂ ਬਸਣ ਦਿੱਤੀ।
ਹੈਂ? ਚੰਗਾ ਕੀਤਾ, ਵਧੀਆ ਹੋ ਗਿਆ, ਪਤਾ ਤਾਂ ਲੱਗ ਗਿਆ ਉਹ।
ਹਾਂ, ਕਹਿੰਦੀ ਮਗਰੇ ਫੋਨ ਖੜਕਾ ਦਿੰਦੇ ਸੀ। ਨਾਲੇ ਕਹਿੰਦੀ ਚਾਚੀ ਮੈਂ ਨੰਬਰ ਵੀ ਦੇਖ ਲਏ ਵੀ ਕਿਹਦੇ ਆ ਕਹਿੰਦੀ।
ਹਾਂ।
ਤੇ ਕਹਿੰਦੀ ਬਥੇਰਾ ਉਹਨਾਂ ਦੇ ਅੱਗੇ ਆਉਣਗੀਆਂ।
ਤੇ ਬੋਲੀ ਨੀ ਕੋਈ ਫਿਰ?
ਕੁਛ ਨਹੀਂ ਬੋਲੀ, ਕਹਿੰਦੀ ਚੱਲ ਭਾਈ ਉਹੀ ਗੱਲ, ਮਾੜੀ ਗੱਲ ਹੈ ਕਾਲੇ ਦੀ, ਲੈ ਜੇ ਤੈਨੂੰ, ਐਂ ਜੇ ਗੱਲਾਂ ਕਰਨ ਲੱਗ ਗਈ।
ਅੱਛਾ।
ਤੇ ਇੱਕ ਗੱਲ ਹੋਰ ਸੁਣ।
ਹਾਂ।
ਕਿੱਕਰ ਨਾਲ ਉੱਥੇ ਗਈ ਸੀ ਜੀਤੋ ਨੂੰ ਲੈਣ।
ਅੱਛਾ, ਉੱਥੇ ਉਹਦੇ ਨਾਲ ਵਗ ਗਈ ਨਾ?
ਹਾਂ, ਰਾਜਸਥਾਨ 'ਚ।
ਅੱਛਾ, ਰਾਜਸਥਾਨ ਦੀ ਆ ਉਹ?
ਰਾਜਸਥਾਨ ਦੀ ਹੈ। ਕਹਿੰਦੀ ਤੜਕੇ 4 ਵਜੇ ਬੈਠੇ, ਰਾਤ ਦੇ 10-11 ਵਜੇ ਵੜੇ ਘਰੇ ਕਹਿੰਦੀ।
ਨਾ ਫਿਰ ਆ ਗਈ ਉਹ ਚਾਚੀ?
ਨਹੀਂ, ਕਿੱਥੋਂ ਆ ਗਈ?
ਹਾਂ।
ਜਿਹੜਾ ਉਹਦਾ ਭਰਾ ਭਰੂ ਲੈ ਕੇ ਗਿਆ ਸੀ, ਕਹਿੰਦੀ ਉਹ ਸੀ, ਅੱਗੇ ਉਹ ਤਾਂ ਕਹਿੰਦਾ ਕਿ ਕਿਤੇ ਰਿਸ਼ਤੇਦਾਰੀ 'ਚ ਗਈ ਹੋਈ ਹੈ।
ਅੱਛਾ।
ਹਾਂ।
ਮਤਲਬ ਨਾਂ ਭੇਜੇ ਨਹੀਂ ਹਜੇ ਵੀ ਇਹਨਾਂ ਦੇ, ਪੜਤਾਲ ਹੀ ਨਹੀਂ ਹੈਗਾ ਕਿੱਥੇ ਕਿੱਥੇ ਨਹੀਂ।
ਨਾਲ ਤਾਂ ਤਾਂ ਭੇਜਣਗੇ। ਆ ਗਿਆ ਪੁੱਤ?
ਚਾਹ ਦੀ ਘੁੱਟ ਦੇ ਦੋ।
ਚਾਹ ਦੀ ਘੁੱਟ ਦੇ ਦੇਣੀ ਹੈ।
ਪਹਿਲਾਂ ਪਾਣੀ ਪੀ ਲਓ, ਇੰਨੀ ਗਰਮੀ ਚੋਂ ਆਏ ਹੋ।
ਗਰਮੀ ਬਾਹਲੀ ਆ, ਮੈਨੂੰ ਐ ਸੀ ਚੱਲ।
ਇੱਧਰ ਹੋ ਜਾ ਪੁੱਤ।
ਚਾਹ ਪੀ
ਇੱਧਰ ਹੋ, ਬੈਠੇ ਨੇ ਮੁੰਡੇ ਨੂੰ ਸਮਾਰ ਕੇ। ਪੂਰਾ ਹੋ ਜਾ ਪੁੱਤ।
ਲਿਆਵਾਂ ਪਾਣੀ?
ਪਾਣੀ ਲਿਆ ਦੇ।
ਹਾਂ, ਪਾਣੀ।
ਲਿਆ ਦੇ ਪਾਣੀ ਦਾ ਗਲਾਸ।
ਕੀ ਗੱਲਾਂ ਇਹ ਕਰੀ ਜਾਂਦੀਆਂ?
ਗੱਲ ਕੀ ਕਰਦੇ ਆ ਪੁੱਤ, ਪੂਰਾ ਹੋ ਜਾ। ਜੀਤੋ ਦੀ ਗੱਲ ਕਰਦੇ ਆ। ਬੰਤੋ ਨਾਲ ਗਈ ਸੀ ਤੇਰੇ ਚਾਚੇ ਦੇ, ਜੀਤੋ ਨੂੰ ਲੈਣ ਵਾਸਤੇ।
ਅੱਛਾ, ਆ ਗਈ?
ਕਿੱਥੋਂ ਆ ਗਈ? ਹਾਂ। ਉਹ ਤਾਂ ਥਿਆਈ ਨਹੀਂ, ਪਤਾ ਨਹੀਂ ਕਿੱਧਰ ਗਈ।
ਚੱਲ ਵਧੀਆ ਹੋ ਗਿਆ।
ਹਾਂ।
ਉਹਦੇ ਸਿਰ ਤੇ ਉੱਡਦਾ ਸੀ ਨਾ ਚਾਚਾ।
ਉੱਡਦਾ ਸੀ। ਪਤਾ ਤਾਂ ਹੁਣ ਲੱਗੂਗਾ, ਉਹੀ ਤਾਂ ਗੱਲ ਹੈ। ਕਹਿੰਦੀ ਰਾਜਸਥਾਨ ਚ ਗਏ ਸੀ, ਕਹਿੰਦੀ ਅਸੀਂ ਤਾਂ ਹੋਰ ਦੂਰ ਆ ਉਹ ਤਾਂ।
ਇੰਨੀ ਦੂਰ? ਹਾਂ।
ਪਤਾ ਨਹੀਂ ਕਿਹੜਾ ਪਿੰਡ ਦੱਸਦੀ ਸੀ, ਮੈਂ ਤਾਂ ਭੁੱਲ ਹੀ ਗਈ ਉਧਰ ਰਾਜਸਥਾਨ ਕਨੀ।
ਹਾਂ।
ਕਹਿੰਦੀ ਸਵੇਰੇ 4 ਵਜੇ ਬੈਠੇ, ਰਾਤ ਦੇ ਕਹਿੰਦੀ 10 ਵਜੇ ਆ ਕੇ ਘਰੇ ਵੜੇ। ਤੇ ਜਿਹੜਾ ਉਹ ਭਰਾ ਲੈ ਕੇ ਗਿਆ ਸੀ, ਕਿ ਉਹ ਸੀ, ਉਹ ਤਾਂ ਕਹਿੰਦਾ ਕਿ ਰਿਸ਼ਤੇਦਾਰੀ ਚ ਗਈ ਹੋਈ ਆ, ਆਈ ਆ, ਬਸ ਆਈਂ ਲਾਰਾ ਲੱਪਾ ਜਿਹਾ ਲਾਉਂਦਾ।
ਹੁਣ ਨਹੀਂ ਆਉਂਦੀ।
ਹੁਣ ਨਹੀਂ ਆਉਂਦੀ।
ਖੁਸ਼ੀ ਨਾਲ ਝੱਕ ਕੇ ਆਉਂਦੀ ਨਹੀਂ ਉਹ। ਜਿਹੜੇ ਇੰਨੇ ਇਹ ਜਾਇਆ ਹੈ ਨਾ ਚਾਚਾ, ਇਹ ਨਾਲ ਤੋਰੀ ਨਹੀਂ, ਅਗਲੇ ਨੇ ਗੱਪ ਗੱਪ ਮਾਰੀ ਜਾਂਦੇ ਆ ਵੀ ਕਿਤੇ ਇੱਧਰ ਵਗ ਗਈ, ਉੱਧਰ ਵਗ ਗਈ, ਬਹਾਨੇ ਲਾਈ ਜਾਂਦੇ ਆ। ਉਹ ਤਾਂ ਬਈ ਲੈ ਗਈ, ਸਾਰਾ ਕੁਝ ਭੱਜ ਗਈ।
ਮੈਨੂੰ ਤਾਂ ਵਿੱਚੋਂ ਗੱਲ ਹੀ ਕੋਈ ਹੋਰ ਲੱਗਦੀ ਹੈ। ਹੈਂ? ਕੋਈ ਨਾ ਕੋਈ ਗੱਲ ਤਾਂ ਹੋਊਗੀ।
ਤੇ ਪੁੱਤ, ਗੱਲ ਕੀ ਹੋਣੀ ਹੈ? ਇਹੋ ਜਿਹੇ ਐਂ ਕੰਮ ਹੁੰਦੇ ਆ। ਇਹਦੇ ਕੋਲੋਂ ਪੈਸੇ ਲੈ ਗਈ, ਸਿਉਣਾ ਲੈ ਗਈ, ਉਹ ਗਾਹਾਂ ਕਿਤੇ ਹੋਰ ਤੋਰਤੀ ਹੋਣੀ।
ਇਹੀ ਗੱਲ ਤਾਂ ਮੈਂ ਕਹਿੰਦਾ ਵੀ ਚੋਰੀ ਚਾਰੀ ਕਰਕੇ ਲੈ ਗਈ ਹੈ, ਸ਼ਰਮ ਦਾ ਮਾਰਾ ਹੁਣ ਦੱਸਦਾ ਨਹੀਂ ਕਿਸੇ ਨੂੰ।
ਹਾਂ।
ਹੈ ਵੀ ਮੇਰੀ ਬੇਇੱਜ਼ਤੀ ਹੋਊਗੀ, ਆਪਣੇ ਕੋਲ ਤਾਂ ਜਾਣ ਕੇ ਨਹੀਂ ਭਾਗ ਕੱਢਦਾ।
ਲੈ, ਇਹ ਤਾਂ ਗੱਲ ਮੈਂ ਬੰਤੋ ਨੂੰ ਕਹਿਤੀ ਸੀ, ਮੈਂ ਕਿਹਾ ਕੁੜੇ ਸਿਉਣਾ ਤੇ ਪੈਸੇ ਲੈ ਗਈ। ਕਹਿੰਦੀ ਕੀ ਪਤਾ ਭਾਈ, ਉਹਨੇ ਕਿਹੜਾ ਦੇਖਿਆ।
ਹਾਂ।
ਹਾਂ।
ਲੈ ਗਈ।
ਜਾਣ ਕੇ।
ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ, ਚੱਲ ਭੂਆ ਨੂੰ ਲੈ ਕੇ ਜਾਂਦਾ, ਨਾ ਲੈ ਕੇ ਜਾਂਦਾ, ਚੱਲ ਮੰਨਦੇ। ਨਾ ਬੰਤੋ ਨੂੰ ਕਾਹਤੋਂ ਨਾਲ ਲੈ ਕੇ ਗਿਆ? ਕੀ ਹੱਕ ਬਣਦਾ ਇਹਦਾ ਨਾਲ ਜਾਣ ਦਾ ਉੱਥੇ?
ਹੂੰ।
ਲੈ।
ਜਲੂਸ ਜਲੂਸ ਨਹੀਂ ਕਢਾਉਣਾ ਪਿੰਡ ਦੇ ਵਿੱਚ।
ਵੇ ਪੁੱਤ, ਅੱਗੇ ਦੇ ਅੱਗੇ ਤਾਂ ਨਹੀਂ ਬੰਤੋ ਨੂੰ ਰੱਖ ਰੱਖੀ ਐ, ਲੈ ਕੇ ਜਾਊਗਾ ਹੀ ਬੰਤੋ ਨੂੰ, ਹੋਰ ਤਾਂ ਕੋਈ ਇਹਦੇ ਮੂਹਰੇ ਨਹੀਂ ਲੱਗਦਾ।
ਹੈ ਉਹੀ ਤਾਂ ਚੁਗਲੀਆਂ ਕਰੂ। ਹਾਂ। ਗੱਲ ਸੁਣ ਮਾਂ, ਜੇ ਹੁਣ ਬੰਤ ਨੂੰ ਲੈ ਕੇ ਗਿਆ, ਉਹ ਆਈ ਨਹੀਂ, ਉੱਥੇ ਉਹਦੇ ਰਹਿਣ ਸਹਿਣ ਦਾ ਪਤਾ ਲੱਗੂਗਾ ਵੀ ਕਿਵੇਂ ਸੀ ਕਿਵੇਂ ਨਹੀਂ, ਤੇ ਬੰਤੋ ਆ ਕੇ ਤੇ ਜਾ ਕੇ ਉਹਨਾਂ ਕੋਲ ਗੱਲਾਂ ਕਰੂਗੀ ਤੇ
ਹਾਂ, ਗੱਲਾਂ ਕਰੂਗੀ।
ਮਿੱਟੀ ਪਲੀਤ ਇਹਦੀ ਲੱਗੂਗੀ ਚਾਚੇ
ਜਲੂਸ, ਠੀਕ
ਹਾਂ,
ਦੀ।
ਹੈ, ਇਹਦੀ ਨਹੀਂ ਆਪਣੀ ਹੋਊਗੀ ਮਿੱਟੀ ਪਲੀਤ। ਮੇਰੀ ਗੱਲ ਸੁਣ।
ਆਪਣੀ ਕਾਹਦੀ ਹੋਊਗੀ ਮਿੱਟੀ ਪਲੀਤ?
ਹਾਂ, ਤੇ ਰੋਟੀ ਵੀ ਤਾਂ ਫਿਰ ਬੰਦ ਹੀ ਦਿੰਦੀ ਆ, ਤੂੰ ਤਾਂ ਰਸਾ ਲਾਤਾ, ਹੁਣ ਤਾਂ ਫਿਰ ਉਹੀ ਰੋਟੀ ਖਵਾਉਂਦੀ ਆ, ਫਿਰ ਤਾਂ ਹੀ ਤਾਂ ਉਹ ਨੇੜੇ ਨੇੜੇ ਰੱਖੀ ਬੈਠਾ।
ਆਪਾਂ ਤਾਂ ਇਹਦਾ ਰੱਸਾ ਲਾਤਾ। ਖਵਾਈ ਜਾਣ ਦੇ ਪੁੱਤ, ਕੱਲ ਨੂੰ ਉਹਨਾਂ ਦੀ ਗੱਲਾਂ ਹੋਣਗੀਆਂ।
ਹਾਂ। ਆਹੋ ਹੋਣਗੀਆਂ।
ਹਾਂ।
ਮੈਂ ਤੈਨੂੰ ਰਾਜ ਨੇ ਇੱਕ ਗੱਲ ਕਹੀ ਸੀ ਵੀ ਉਹਦੇ ਘਰੇ ਜਾ ਕੇ ਮੂੰਹ ਨੂੰ ਮਾੜੀ ਮੋਟੀਆਂ।
ਮੇਰੀ ਗੱਲ ਤਾਂ ਸੁਣਦੀ ਨਹੀਂ ਮਾਂ।
ਵੇ ਪੁੱਤ, ਮੇਰੀ ਗੱਲ ਸੁਣ, ਕਾਹਨੂੰ ਨੀ ਸੁਣਦੀ ਤੇਰੀ ਗੱਲ?
ਹਾਂ,
ਹੁਣ ਬੰਤੋ ਨੂੰ ਥੋੜਾ ਮੈਂ ਇਹ ਗੱਲ ਕਹੂੰ, ਇਹ ਗੱਲ ਕਹੂੰ ਉਹਦੀ ਨੂੰਹ ਨੂੰ।
ਤੇ ਨੂੰਹ ਨੂੰ ਹੀ ਮੈਂ ਕਿਹਾ ਸੀ ਵੀ ਨੂੰਹ ਨੂੰ ਕਹਿ ਗਿਆ।
ਜਾਊਂਗੀ, ਕੱਲ ਨੂੰ ਜਾ ਕੇ ਆਉਂਗੀ।
ਹੁਣ ਜਦੋਂ ਕੱਲ ਉਹ ਗਈ ਸੀਗੀ, ਰਾਜਸਥਾਨ ਗਈ ਸੀ, ਤੇ ਉਦੋਂ ਤੂੰ ਜਾ ਵੜਦੀ ਮਗਰੇ
ਸਹੀ ਗੱਲ ਆ।
ਨਹੀਂ ਵੇ ਪੁੱਤ, ਮੈਨੂੰ ਤਾਂ ਡੁਗੜੀ ਦਾ ਪਤਾ ਹੀ ਨਹੀਂ ਲੱਗਿਆ ਵੀ ਉੱਥੇ ਗਈ ਹੋਈ ਆ।
ਹੈ, ਨਾਲ ਤੇਰੇ ਕੋਲ ਮੌਕਾ ਸੀਗਾ। ਹਾਂ।
ਨਹੀਂ ਵਧੀਆ ਮੌਕਾ ਸੀ, ਮੈਂ ਤਾਂ ਘੰਟਾ ਬੈਠ ਕੇ ਆਉਂਦੀ ਉਹਦੀ ਨੂੰਹ ਕੋਲੇ।
ਹੂੰ, ਹਾਂ।
ਮੇਰੀ ਗੱਲ ਸੁਣ, ਹਜੇ ਵੀ ਕੋਈ ਮੌਕਾ ਤਾਂ ਹੋਊਗਾ, ਜਾਣਗੇ ਤਾਂ ਹੋਰ ਪੜਤਾਲ ਕਰਨ ਕਿਤੇ। ਤੂੰ ਮਾੜਾ ਮੋਟਾ ਹੁਣ ਤੂੰ ਹਾਂ ਬਿੜਕ ਰੱਖ ਮਾੜਾ, ਹਾਂ ਬਿੜਕ ਰੱਖ ਮਾੜੀ ਮੋਟੀ।
ਹੁਣ ਮੈਂ ਵਿੜਕ ਰੱਖੂੰ, ਹੁਣ ਵਿੜਕ ਰੱਖਾਂਗੀ। ਹਾਂ, ਜਦੋਂ ਆਸਾ ਪਾਸਾ ਲੰਘਦੀ ਟੱਪਦੀ ਮੈਂ ਉਹਦੀ ਵਗ ਜੂਗੀ ਉਹਦੇ ਕੋਲੇ।
ਜਾ ਕੇ ਆਈ ਨਾਲ ਤੂੰ ਪਤਾ ਕਰ, ਠੀਕ ਆ, ਉਹਨਾਂ ਦੇ ਘਰ ਦੇ ਵਿੱਚ ਕਲੇਸ਼ ਹੋਆ। ਤੈਨੂੰ ਮੈਂ ਦੱਸਦੀ ਗੱਲ, ਇਹ ਮੇਰੀ ਸਕੀਮ ਜਮਾਂ ਕੰਮ ਕਰੂਗੀ।
ਨਾ ਮੈਂ ਕਹਦੂੰ।
ਜਦੋਂ ਉਹਦੀ ਰੋਟੀ ਬੰਦ ਕਰਤੀ ਨਾ ਬੰਤੋਂ ਨੇ ਜਾਂ ਉਹਦੀ ਨੂੰਹ ਨੇ, ਠੀਕ ਹੈ, ਉਦੋਂ ਬਾਅਦ ਵਿੱਚ ਨਜ਼ਰ ਆਊਗਾ।
ਹਾਂ, ਰੋਟੀ ਤਾਂ ਨੂੰਹ ਹੀ ਪਕਾਉਂਦੀ ਐ। ਮੈਂ ਕਹਦੂੰ ਭਾਈ ਦੇਖ, ਬੰਤੋਂ ਨੂੰ ਤਾਂ ਕਿਸੇ ਨੇ ਕੁਛ ਨਹੀਂ ਕਹਿਣਾ
ਹਾਂ,
ਹੂੰ।
ਹੈ, ਤੇ ਤੈਨੂੰ ਲੋਕ ਬਦਨਾਮ ਕਰਨਗੇ।
ਆਹੋ,
ਹਾਂ।
ਮੈਂ ਲੈ ਕੇ ਫਿਰ ਆਪਣੇ ਕੋਲ ਹੀ ਆਊਗਾ ਰੋਟੀ ਮੰਗਣ, ਜੇ ਨਾ ਕਿਸੇ ਨੇ ਰੋਟੀ ਦਿੱਤੀ।
ਤੇ ਨਾਲ ਸਹੀ ਗੱਲ ਗੱਲਾਂ ਗੱਲਾਂ ਦੇ ਵਿੱਚ ਸਿਆਣੇ ਦਾ ਪਤਾ ਕਰੋ ਵੀ ਸਿਆਣਾ ਸੁਣਾਇਆ ਲੈ ਗਈ ਸਾਰਾ ਤੇ ਮਾਂ ਦੇ। ਤੈਨੂੰ ਹੁਣ ਯਾਰ ਨਹੀਂ ਆਉਂਦਾ ਉਸ ਗੱਲ ਤੇ ਹੈ?
ਬਥੇਰਾ ਨਜ਼ਾਰਾ ਆਉਂਦਾ ਹੈ, ਮੈਂ ਤਾਂ ਇੰਨਾ ਖੁਸ਼ ਹੋਈ।
ਜਦੋਂ ਜਦੋਂ ਗਲੀ ਗਲੀ ਵਿੱਚ ਦੀ ਗਾਣੇ ਗਾ ਗਾ ਲੰਘਦਾ ਹੁੰਦਾ ਸੀ, ਕਿਵੇਂ ਗਾਉਂਦਾ ਸੀ ਗਾਣੇ?
ਹਾਂ, ਪੁੱਛ ਨਾ ਹੋਰ।
ਐਂ ਪਤਾ ਨਹੀਂ ਕਦੇ ਕੁਛ ਲਾਇਆ ਪਿਆ। ਮੈਂ ਟੱਕਰ ਕੇ ਸੀ, ਮੈਂ ਕਹਿੰਦਾ, ਮੈਂ ਕਿਹਾ ਚਾਚਾ ਛੱਡਦਾ ਨੀ ਤੈਨੂੰ, ਫਿਰ ਮੈਂ ਤਾਂ ਉਹਦੇ ਝੋਲੀ ਅੱਡਦੀ ਸੀ ਇਸ ਲੋਟ, ਠੀਕ ਹੈ, ਉਹਦੇ ਸਾਹਮਣੇ ਕਹਿੰਦਾ ਆਈ ਨਹੀਂ ਹੈਗੀ ਇਹ, ਕਹਿੰਦਾ ਨਿਕਲੀ ਉਤਰੀ ਨਹੀਂ, ਵਿਆਹ ਕੇ ਲੈ ਕੇ ਆਇਆ, ਹੁਣ ਪਤਾ ਲੱਗਦਾ ਨਾ।
ਹਾਂ, ਫਿਰ ਆ ਗਈ ਮੂਹਰੇ ਉਹਦੀ। ਤੇ ਹੁਣ ਹੁਣ ਕਹਿ ਵੇ ਹੁਣ ਤਾਂ ਮੂੰਹ ਤੋਂ ਮੱਖੀ ਨਹੀਂ ਉੱਡਦੀ ਉਹਦੇ।
ਹਾਂ।
ਹੁਣ ਤਾਂ ਮੈਨੂੰ ਤਾਂ ਆਇਆ ਉਹ ਦਿਨ ਕਿੱਦੇ ਆਵੇ ਜਿੱਦੇ ਆਪਾਂ ਇਹ ਸਾਰੀਆਂ ਗੱਲਾਂ ਉਹਦੇ ਮੂੰਹ ਤੇ ਕਰਾਂਗੇ।
ਹਾਂ,
ਹੁਣ ਐ ਖੜੇ ਨੂੰ ਪਾਣੀ ਪਾਣੀ ਕਰਦੇ ਆ।
ਲੈ ਦੇਣਾ ਕਿ ਕਿੱਦੇ ਆਊਗਾ, ਆਇਆ ਪਿਆ ਉਹ ਤਾਂ ਦੇਣਾ।
ਤੇ ਅੱਜ ਕਹਿ ਦਿੰਦੇ ਆ। ਹਾਂ, ਹੋਰ ਹੁਣ।
ਕੋਈ ਨਾ, ਹਜੇ ਮਾੜਾ ਮੋਟਾ ਚੰਗੀ ਤਰ੍ਹਾਂ ਐਂ ਗੱਲ ਫੈਲ ਜੇ ਭੱਜ ਗਈ।
ਬਸ ਇਹੀ।
ਹਾਂ, ਮੇਰੀ ਗੱਲ ਸੁਣ ਪੁੱਤ, ਇੱਕ ਵਾਰ ਬੰਦ ਹੋ ਕੇ ਘਰੇ ਮੈਂ ਹੋਰ ਜਾਊਂ, ਆਹ ਗੱਲ ਪੁੱਛੂੰਗੀ ਵੀ ਕੁੜੇ ਪੈਸੇ ਪੂਸੇ ਕਿੰਨੇ ਕੁ ਲੈ ਗਈ, ਸਿਉਣਾ ਸਾਰਾ ਲੈ ਗਈ?
ਹਾਂ, ਬਸ। ਹਾਂ, ਇਹ ਸਾਰੀ ਭਾਵ ਨਿਕ ਲੈ ਕੇ ਆ ਤੂੰ ਕੱਲ।
ਹਾਂ, ਲੈ ਗਈ ਪੁੱਤ, ਉਹ ਸਾਰਾ ਕੁਝ ਲੈ ਗਈ।
ਹਾਂ।
ਮੈਂ ਲੈ ਕੇ ਚਾਹ ਭਾਂਡੇ ਮਾਂਜੀ ਵੀ ਹਜੇ।
ਹਾਂ,
ਲੈ ਕੋਈ ਨਾ।
ਕੀ ਕਰਦੀ ਆ?
ਤੇ ਉਹ ਭਾਂਡੇ ਮਾਂਜੀ ਜਾਂਦੀ ਹੈ ਪੁੱਤ ਉੱਥੇ, ਭਾਂਡੇ ਬਾਬਾ ਹੋਏ ਪਏ ਸੀ।
ਇੰਨੀ ਗਰਮੀ ਆ।
ਤੇ ਦੇਖ ਲੈ, ਮੈਂ ਕਿਹਾ ਗੱਲਾਂ ਕਰਦਾ ਸੀ, ਚੌੜਾ ਹੋ ਹੋ ਲੰਘਦਾ ਸੀ ਹੈ, ਤੇ ਗੱਲ ਤੇ ਨਹੀਂ ਆਉਂਦਾ ਸੀ।
ਗੱਲ ਤੇ ਕਿੱਥੋਂ ਆਊਗਾ?
ਹਾਂ
ਕੋਈ ਗੱਲ ਨਹੀਂ, ਗੱਲ ਤਾਂ ਹੁਣ ਆਊਗੀ ਨਾ ਉਹਦੀ ਸਾਹਮਣੇ, ਲੱਗ ਜੂਗਾ ਨਾ ਪਤਾ, ਫੇਰ ਲੱਗੂ ਪਤਾ ਉਹਨੂੰ।
ਹਾਂ, ਚੱਲ ਵਧੀਆ, ਜਿਹੜੀ ਆਪਾਂ ਚਾਹੁੰਦੇ ਸੀ ਆਪਣੇ ਮਨ ਦੀ ਗੱਲ ਹੋ ਗਈ ਪੁੱਤ।
ਹੋਰ ਕੀ ਆ। ਹੁਣ ਤਾਂ ਇੱਕ ਤਾਂ ਅਗਰੀ ਦੀ ਗਰਮੀ ਹੈ, ਠੀਕ ਹੈ, ਇੱਕ ਹੁਣ ਕੰਮ ਦੀ ਰੁੱਤ ਸੀ। ਹੈਂ, ਫਸਲ ਜਿਹੜੀ ਆਪ ਕੋਲ ਰੱਖੀ ਸੀ ਨਾ, ਇਹ ਕਹਿੰਦਾ ਸੀ ਜ਼ਮੀਨ ਮੈਂ ਆਪ ਕੋਲ ਰੱਖਣੀ ਹੈ, ਤੇ ਉਹਨਾਂ ਨਾਲ ਖੇਤੀ ਕਰੂਗਾ, ਉੱਥੇ ਦੇਖੀ ਦਿਹਾੜੀ ਲੈ, ਜਦੋਂ ਕਹਿੰਦੇ ਲਿਆ ਰੋਟੀਆਂ, ਲਿਆ ਰੋਟੀਆਂ, ਫਿਰ ਕੌਣ ਖਾਊ ਦਿਹਾੜੀਆਂ ਨੂੰ ਰੋਟੀਆਂ?
ਹਾਂ ਹਾਂ, ਲੈ ਤੇ ਕਮਲਾ ਹੋਇਆ ਪੁੱਤ, ਇਹ ਕਿਹੜੀ ਖੇਤੀ ਕਰ ਲੂ ਹੁਣ?
ਹਾਂ,
ਹੁਣ ਨਹੀਂ ਖੇਤੀ ਕੁੱਤੀ ਕਰਦਾ।
ਉਹੀ ਗੱਲ ਹੈ, ਮੈਂ ਤਾਂ ਐਂ ਕਹਿੰਦਾ ਸੀ ਜ਼ਮੀਨ ਇੱਥੇ ਹੀ ਰਹਿ ਜੇ, ਮੇਰੇ ਜੋਗੀ ਰਹਿ ਜੇ ਬਸ।
ਹਾਂ, ਤੇਰੇ ਜੋਗੀ ਰਹੂਗੀ। ਮਾਂਜੇ ਭਾਂਡੇ?
ਹੋਰ ਮਾਂਜੇ, ਗਰਮੀ ਕਿੰਨੀ ਹੋਈ ਪਈ ਆ।
ਗਰਮੀ ਤਾਂ ਹੋਈ ਪਈ ਐ, ਕਿਹੜੇ ਵੇਲੇ ਦਾ ਆਇਆ, ਕੋਈ ਚਾਹ ਨਹੀਂ, ਕੋਈ ਪਾਣੀ ਨਹੀਂ ਪੁੱਛਦੀ ਤੂੰ।
ਓਹੋ ਬਾਈ, ਬਸ ਮੈਂ ਉਧਰ ਹੀ ਉਲਝ ਗਈ, ਸਾਹ ਦੀ ਅੱਖ ਜੀ ਤੇ ਲਾ ਕੇ ਕਾਲਾ ਜਿਹਾ।
ਉਹ ਗੱਲ ਦੱਸਦੀ ਸੀ ਬੰਤੋ ਵਾਲੀ।
ਹਾਂ।
ਦੱਸਦੀ?
ਹਾਂ।
ਬਥੇਰੇ ਅੱਖ ਦੱਸਦੀ ਸੀ।
ਹਰਪ੍ਰੀਤ ਨੇ ਬਥੇਰੀਆਂ ਸੁਣਾਈਆਂ।
ਬਿਮਾਰ ਹੀ ਹੋ ਗਈ, ਕਹਿੰਦੀ ਮੈਂ ਤਾਂ ਉਹਦੀ ਟੈਨਸ਼ਨ 'ਚ।
ਆਹੋ, ਕਹਿ ਤੂੰ ਫਿਰ ਸਗੀ ਹੋ ਗਈ ਨਾ, ਅਸੀਂ ਤਾਂ ਫਿਰ ਕਿਹਾ ਉਹੀ ਆ। ਉਹ ਸਗੀ ਆ, ਉਹਨੂੰ ਜ਼ਿਆਦਾ ਬੁਖਾਰ ਚੜ੍ਹਦਾ ਰਿਹਾ।
ਮੇਰੀ ਗੱਲ ਸੁਣ।
ਬੁਖਾਰ ਤਾਂ ਚੜ੍ਹਿਆ ਹੋਊ ਗਰਮੀ ਨਾਲ ਤੇ ਊਂ ਜਾਨ ਉਹਦੇ ਕੋਲ ਫੈਂਟ ਮਾਰਦੀ ਆ।
ਰੋਟੀਆਂ ਦਾ ਇਹ ਚਾਚਾ ਆਪਣਾ ਤੋੜਿਆ ਨਾ, ਇਹ ਬੰਤੋ ਨੇ ਤੋੜਿਆ।
ਇਸੇ ਦਾ ਤੋੜਿਆ।
ਇਹ ਨਹੀਂ ਕਲੇਸ਼ ਪਵਾਇਆ।
ਇਹ ਐਸ ਗੱਲ ਤੇ ਮੱਚ ਗਈ ਵੀ ਇਹਦੇ ਪੁੱਤ ਨੂੰ ਜ਼ਿਆਦਾ ਜ਼ਮੀਨ ਆ ਜੂਗੀ।
ਯਾਰ ਮੇਰੀ ਗੱਲ ਸੁਣ ਲਓ।
ਸੜੇ ਮਾਤਾ।
ਜੇ ਹੁਣ ਇਹ ਆਪਣੇ ਨਾਲ ਦੁਬਾਰੇ ਇੰਜ ਕਰਨ ਲੱਗੀ ਤੇ ਮੈਂ ਤਾਂ ਐਂ ਕਹਿਣਾ ਹੁਣ ਦੂਜੀ ਅੱਖ ਤੇ ਟੰਬਾ ਮਾਰੂੰਗਾ ਮੈਂ ਇਹਦੇ।
ਲੈ ਪੁੱਤ, ਕਾਹਦੇ ਵਾਸਤੇ ਆਪਾਂ ਨੂੰ ਕੀ
ਮਨ 'ਚ ਤਾਂ ਪਾਪ ਰੱਖਦੀ ਆ, ਪਰ ਚਾਚੇ ਮੂਹਰੇ ਮਿੱਠੀ ਰਹਿੰਦੀ ਆ।
ਹਾਂ, ਵੀ ਦੇਖ ਲੈ ਚਾਚੇ ਦੀ ਗੱਲਾਂ ਉਹਦੀ ਇੱਧਰ ਕਰ ਦਿੰਦੀ ਆ। ਹੈਂ, ਜੇ ਮੈਂ
ਹਾਂ, ਇੱਕ ਗੱਲ ਇਹ ਦੇਖ ਲੈ, ਉਹਦੇ ਢਿੱਡ 'ਚ ਗੱਲ ਨਹੀਂ ਪਚਦੀ ਹੈ ਨਾ। ਸਾਰੀ ਗੱਲਾਂ ਦੱਸ
ਪਤਾ ਕੀ ਗੱਲ ਹੈ, ਉਹ ਹੈਗੀ ਸ਼ਾਤਰ, ਉਹਨੂੰ ਆਏਂ ਆ ਮੈਂ ਇਹਦੇ ਕੋਲ ਗੱਲ ਕਰੂੰ, ਇਹ ਉੱਧਰ ਜਾਊ, ਇਹਨਾਂ ਦਾ ਕਲੇਸ਼ ਮਤਲਬ ਕਿ 24 ਘੰਟੇ ਪੈਂਦਾ ਹੀ ਰਹੇ ਉਹਨੂੰ ਇਹ।
ਹਾਂ, ਨਹੀਂ ਤਾਂ ਦੇਖ ਲੈ ਚਾਚਾ ਨੂੰ ਯਕੀਨ ਕਰਕੇ ਲੈ ਕੇ ਜਾਂਦਾ ਤੇ ਉਹਨੂੰ ਕੀ ਲੋੜ ਆਪਣੇ ਕੋਲ ਗੱਲ ਕਰਨੀ, ਦੇਖੀਏ ਤਾਂ। ਹਾਂ। ਫਿਰ ਹੀ ਆਪਣੇ ਕੋਲ ਗੱਲ ਕਰਕੇ ਜਾਂਦਾ।
ਉਹਦੇ ਭਾਈ ਤਾਂ ਭਾਫ ਨਿਕਲਣੀ ਨਹੀਂ ਚਾਹੀਦੀ ਵੀ ਜਮਾ ਮੰਨ ਲਾ ਵੀ ਕਿਤੇ ਅਸੀਂ ਗਏ ਹੀ ਨਹੀਂ ਗੇ, ਠੀਕ ਹੈ? ਆਪਾਂ ਨੂੰ ਕੀ ਪਤਾ ਲੱਗ ਜਾਂਦਾ ਵੀ ਉਹ ਭੱਜ ਗਈ।
ਉਹ ਤੇਰੇ ਵਾਲੀ ਗੱਲ ਹੈ, ਜਦੋਂ ਆਪਣੇ ਕੋਲੇ ਗੱਲ ਕਰਦੀ ਹੈ, ਹੋਰ ਕਿਸੇ ਕੋਲੇ ਕਿਉਂ ਨਾ ਕਰਦੀ ਹੋਵੇ?
ਜਦੋਂ ਆਪਦੇ ਮੁੰਡੇ ਦਾ ਵਿਆਹ ਹੋਣਾ ਸੀ, ਉਦੋਂ ਕਿਵੇਂ ਲੁਕੋ ਲੁਕੋ ਕੇ ਰੱਖਦੀ ਸੀ।
ਹਾਂ, ਕਿਸੇ ਨੂੰ ਪਤਾ ਹੀ ਨਹੀਂ ਲੱਗਦਾ।
ਹਾਂ, ਉਹ ਜਦੋਂ ਸ਼ਗਨ ਪੈ ਗਿਆ, ਉਦੋਂ ਦੱਸਣ ਆਈ ਹੈ।
ਹਾਂ। ਉਹ ਬੈਠੀ, ਜਾ ਕੇ ਤਾਂ ਆਵਾਂ ਭਲਾ। ਜੇ ਮੇਰਾ ਮੌਕਾ ਮਿਲ ਗਿਆ, ਇਹਨਾਂ ਦੀ ਬਹੂ ਕੱਲੀ ਹੋਈ, ਫਿਰ ਤਾਂ ਜ਼ਰੂਰ।
ਕਾਹਦੀ ਦਾਲ ਬਣਾਏਂਗੀ ਪੁੱਤ?
ਬਸ ਮੰਮੀ, ਭਿੰਡੀਆਂ ਜਿਹੀਆਂ ਹੈਗੀਆਂ ਨੇਗੀਆਂ, ਉਹ ਹੀ ਕੱਟ ਲਊਂਗੀ।
ਚੱਲ ਚੰਗਾ, ਸੱਚੀ ਰੋਟੀ ਨੂੰ ਤਾਂ ਭੋਰਾ ਜੀ ਨਹੀਂ ਕਰਦਾ। ਮੈਨੂੰ ਤਾਂ ਇੰਨਾ ਕਿੱਕਰ ਕੇ ਘਰ ਦਾ ਸੰਸਾ ਵੜ ਵੜ ਖਾਈ ਜਾਂਦਾ ਵੀ ਕੀ ਤੋਂ ਕੀ ਬਣ ਗਿਆ।
ਸਹੀ ਗੱਲ ਆ ਹਨਾ, ਵਕਤ ਪੈਂਦੇ ਦਾ ਕੋਈ ਪਤਾ ਨਹੀਂ ਲੱਗਦਾ ਵੀ ਕਿਹੜੇ ਵੇਲੇ ਪੈ ਜੇ, ਉਹ ਰੱਬ ਜਾਣਦਾ।
ਉਹੀ ਤਾਂ ਹੈ ਪੁੱਤ, ਹੁਣ ਆਹ ਤੇਰੀ ਭੂਆ ਆ ਗਈ, ਚੱਲ ਮੈਨੂੰ ਕੁਛ ਸੰਸਾ ਘਟ ਗਿਆ ਵੀ ਚੱਲ ਭਾਈ ਉਧਰ ਸੇਕਰ ਬਾਹਰ ਹੀ ਖੁੱਲ੍ਹਾ ਰਹੂਗਾ।
ਤੇ ਸੱਚ ਤੁਸੀਂ ਭੂਆ ਜੀ ਨੂੰ ਇਹ ਕਹਿ ਦਿੰਦੇ, ਕਿਤੇ ਉੱਧਰ ਰੋਟੀ ਟੁੱਕ ਪਕਾਉਣ ਬਹਿ ਜੇ, ਦੋ ਰੋਟੀਆਂ ਵੱਧ ਭੇਜ ਦਿਆ ਕਰਾਂਗੇ ਆਪਾਂ ਇੱਧਰ।
ਤੂੰ ਫੋਨ ਕਰਦੀਂ।
ਹਾਂ, ਮੈਂ
ਤੂੰ ਫੋਨ ਐਂ ਕਰੀਂ ਵੀ ਭੂਆ ਤੂੰ ਤਾਂ ਆ ਕੇ ਰੋਟੀ ਇੱਧਰ ਖਾ ਜਾ ਤੇ ਵੀ ਚਾਚੇ ਦੀ ਰੋਟੀ ਲੈ ਜਾ।
ਚਲ ਮੈਂ ਕਰ ਦੂੰ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਠੀਕ ਹੈ ਨਾ? ਹੋਰ ਵਿਚਾਰੀ ਤੱਤੀਆਂ ਖਾ ਜੂਗੀ ਇੱਧਰ।
ਸਹੀ ਗੱਲ ਹੈਗੀ।
ਕਿੱਥੋਂ ਆਹਰ ਕਰੂਗੀ ਹੁਣ ਕੱਲੀ ਜਣੀ, ਉਹੀ ਗੱਲ, ਘਰ ਤਾਂ ਭਾਂ ਭਾਂ ਕਰੀ ਜਾਂਦਾ, ਵੱਢ ਖਾਣੇ ਵਾਂਗੂ ਆਉਂਦਾ ਘਰ ਤਾਂ।
ਸਹੀ ਗੱਲ ਆ, ਜਿਹੜੇ ਘਰ 'ਚ ਇੰਨੀ ਦੁੱਖ ਤਕਲੀਫਾਂ ਜਿਹੀਆਂ ਹੋਣ, ਉੱਥੇ ਰੋਟੀ ਟੁੱਕ ਕਿੱਥੇ ਸੁੱਝਦਾ
ਕਿੱਥੋਂ ਸੁੱਝਦਾ ਪੁੱਤ, ਨਾਲੇ ਕਿੱਥੋਂ ਭਾਈ ਪਹੁੰਚ ਬਿਨਾ ਹੁੰਦਾ, ਹੁਣ ਸੱਤਿਆ ਤਾਂ ਨਿਕਲੀ ਪਈ ਐ ਫਿਕਰ ਨਾਲ।
ਬੈਠੀਆਂ ਸੱਸ ਨੂੰਹਾਂ?
ਆ ਜਾ ਭਾਈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਪੁੱਤ, ਹੋਰ ਠੀਕ ਹੈ?
ਹਾਂਜੀ, ਹਾਂਜੀ।
ਦਾਲ ਸਬਜ਼ੀ ਦੀਆਂ ਤਿਆਰੀਆਂ ਹੋ ਰਹੀਆਂ ਹੈ?
ਹੋਰ ਮੈਂ ਕਿਹਾ ਟਾਈਮ ਨਾਲ ਕਰ ਲਾ, ਚੱਲ ਭਾਈ ਫਿਰ ਲਾਈਟ ਲੂਟ ਦਾ ਨਹੀਂ ਪਤਾ ਹੁੰਦਾ। ਹਾਂ, ਬਣਾ ਕੇ ਰੱਖ ਲੈ ਰੋਟੀ।
ਚਲ ਠੀਕ ਹੈ।
ਪਾਣੀ ਲੈ ਕੇ ਆਵਾਂ ਜੀ?
ਬਸ ਪੁੱਤ, ਪਾਣੀ ਤਾਂ ਮੈਂ ਪੀ ਕੇ ਆਈ ਹਾਂ, ਮੈਂ ਤਾਂ ਇੱਧਰ ਆਈ ਸੀ, ਬਾਹਰ ਜਿਹਾ ਖੁੱਲ੍ਹਾ ਦੇਖ ਕੇ ਮੈਂ ਕਿਹਾ ਚੱਲ ਮੈਂ ਬੈਠੀ ਆ ਬੰਤੋ ਸਾਹਮਣੇ, ਮੈਂ ਕਿਹਾ।
ਬਸ।
ਤੇ ਕਿਉਂ, ਕੀ ਗੱਲ ਹੋ ਗਈ? ਐ ਢਿੱਲਾ ਜਿਹਾ ਮੂੰਹ ਕਰੀ ਬੈਠੀ ਆ।
ਨਾ ਕੁਛ ਨਹੀਂ, ਬਸ ਗੱਲ ਤਾਂ ਕੁਛ ਨਹੀਂ, ਗਰਮੀ ਜੀ ਕਰਕੇ ਆਏ ਜੇ ਹੋਇਆ ਪਿਆ ਚਿੱਤ ਜਿਹਾ।
ਹਾਂ, ਗਰਮੀ ਤਾਂ ਭਾਈ ਬਾਹਲੀ ਐ।
ਹਾਂ।
ਹੋਰ ਕਿੱਕਰ ਨਹੀਂ ਦਿਸਿਆ?
ਨਾ, ਕਿੱਕਰ ਨੇ ਇੱਧਰ ਤਾਂ ਕੀ ਆਉਣਾ ਸੀ, ਆਪਦੇ ਘਰੇ ਹੋਊਗਾ।
ਅੱਛਾ, ਨਾ ਮੈਂ ਕਿਹਾ ਰੋਟੀ ਰੂਟੀ ਜੀ ਲੈ ਕੇ ਜਾਂਦਾ ਹੁੰਦਾ ਸੀ।
ਨਾ ਰੋਟੀ ਤਾਂ ਫਿਰ ਲੈ ਜਾਂਦਾ ਇੱਧਰੋਂ।
ਅੱਛਾ।
ਕੁਲਦੀਪ ਦਾ ਆਖਿਆ ਹੋਇਆ ਵੀ ਚਾਚਾ ਰੋਟੀ ਲੈ ਜਾ ਕਰ ਉੱਧਰੋਂ ਫੜ ਕੇ।
ਚੱਲ ਵਧੀਆ ਹੈ।
ਹਾਂ।
ਹਾਂ, ਚੱਲ ਭਾਈ ਆਂਢ ਗੁਆਂਢ ਦਾ ਇਹੀ ਸੁੱਖ ਹੁੰਦਾ ਹੈ।
ਉਹੀ ਤਾਂ ਹੈ।
ਹਾਂ, ਹੋਰ ਤਾਂ ਕੀ।
ਤਾਂ ਹੀ ਇਹਨੂੰ ਕਹਿੰਦੀ ਸੀ ਮੈਂ ਟਾਈਮ ਨਾਲ ਬਣਾ ਲਾ, ਚੱਲ ਫੜਾ ਦਿਆਂਗੇ।
ਹਾਂ।
ਫਿਰ ਭੂਆ ਵੀ ਆਈ ਹੋਈ ਹੈ ਨਾ।
ਅੱਛਾ, ਭੂਆ ਵੀ ਆਈ ਹੈ?
ਹਾਂਜੀ, ਫਿਰ ਮੈਂ ਇਹਨਾਂ ਨੂੰ ਕਿਹਾ ਇੱਧਰੋਂ ਭੇਜ ਦਾਂਗੇ ਆਪਾਂ ਰੋਟੀ।
ਅੱਜ ਆਈ ਹੈ ਭੂਆ?
ਅੱਜ ਹੀ ਆਈ ਹੈ।
ਅੱਛਾ, ਚੱਲ ਭਾਈ ਆਈ ਜਾਵੇ, ਸਾਡੇ ਕਨੀ ਕਿਹੜਾ ਉਹਨੇ ਆਉਣਾ ਹੈ। ਸਾਡੇ ਕੋਲ ਤਾਂ ਆਵੇ ਨਾ ਆਵੇ, ਅਸੀਂ ਤਾਂ।
ਚੱਲ ਕੋਈ ਨੀ, ਲੱਗ ਜੂ ਆਉਣ ਤੁਹਾਡੇ ਕੰਨੀ ਵੀ। ਕੁੜੀਆਂ ਨਾਲ ਕਾਹਦੇ ਗੁੱਸੇ ਹੁੰਦੇ ਆ।
ਗੁੱਸੇ ਨਹੀਂ ਬੰਤੋ, ਤੈਨੂੰ ਵੀ ਪਤਾ ਹੈ ਅਸੀਂ ਕਿਹੜਾ ਉਹਦੇ ਨਾਲ ਕਦੇ ਫਰਕ ਰੱਖਿਆ ਸੀ। ਆਪਦੀ ਆਪ ਹੀ ਟਿੰਡਰੀ ਹੈ ਵੀ ਭਰਾ ਤਾਂ ਦੋਨੇ ਇੱਕੋ ਜਿਹੇ ਹੁੰਦੇ ਐ।
ਉਹ ਬਸ ਕੋਈ ਨਾ, ਉਹਦੀ ਥੋੜੀ ਜਿਹੀ ਮੇਰ ਕਰਾਉਂਦੀ ਐ, ਤਾਂ ਕਰਕੇ ਤੈਨੂੰ ਐਂ ਜੇ ਲੱਗਦਾ ਵੀ ਮੇਰ ਕਰਾਉਂਦੀ ਐ ਉਹਦੀ।
ਨਹੀਂ ਬੰਤੋ, ਅਸੀਂ ਐ ਨਹੀਂ ਕਹਿੰਦੇ ਵੀ ਮੇਰ ਕਰਾਉਂਦੀ ਵੀ ਕਿਉਂ ਕਰਾਉਂਦੀ ਹੈ, ਚੱਲ ਮੇਰ ਕਰਾਵੇ, ਪਰ ਦੋਨਾਂ ਨੂੰ ਗੱਲ ਤਾਂ ਰਾਹ ਸਿਰ ਦੀ ਕਰੇ, ਹੱਕ ਸਿਰ ਦੀ ਜਿੰਨੀ ਕੁ ਬਣਦੀ ਗੱਲ ਹੁੰਦੀ ਹੈ, ਕਿਉਂ ਕਿ ਨਾ ਪੁੱਤ?
ਹਾਂਜੀ, ਇਹ ਤਾਂ ਗੱਲ ਹੈਗੀ ਹੈ।
ਹਾਂ, ਹੁਣ ਇੱਕ ਪਾਸੇ ਤਾਂ ਅਗਲਾ ਜ਼ਿਆਦੇ ਡੱਕਾ ਸਿੱਟੇ, ਦੂਜੇ ਪਾਸੇ ਬਾਤ ਹੀ ਨਾ ਪੁੱਛੇ ਕੋਈ ਆ ਕੇ।
ਚਲੋ ਕੋਈ ਨਾ, ਹੁਣ ਭੂਆ ਜੀ ਆਏ ਹੋਏ ਆ, ਤੁਸੀਂ ਉਹਨਾਂ ਨੂੰ ਬੁਲਾ ਲਿਓ, ਗੁੱਸੇ ਗਿਲੇ ਮਿਟ ਜਾਂਦੇ ਨੇ।
ਨਾ ਭਾਈ, ਮੈਂ ਤਾਂ ਹੁਣ ਮੇਰੀ ਨੂੰਹ ਲੜਦੀ ਐ ਵੀ ਮਾਂ ਤੂੰ ਹੀ ਉੱਤੇ ਉੱਤੇ ਚੜ੍ਹਦੀ ਰਹਿੰਦੀ ਆ, ਅਗਲੀਆਂ ਤਾਂ ਆਪ ਐਡਾ ਅਣਖ ਰੱਖਦੀਆਂ, ਤਾਂ ਕਰਕੇ ਹੁਣ ਜਿਵੇਂ ਤੈਨੂੰ ਪਤਾ ਨੂੰਹ ਪੁੱਤ ਕਹਿੰਦੇ ਆ, ਫਿਰ ਉਵੇਂ ਹੀ ਲੱਗਣਾ ਪੈਂਦਾ।
ਓਹੋ, ਮਾਸੀ ਜੀ, ਪਤਾ ਗੱਲ ਕੀ ਆ, ਗੁੱਸਾ ਤਾਂ ਆਪਾਂ ਕਰ ਬਹਿੰਦੇ ਆ, ਫੇਰ ਨਾ ਕਹਿੰਦੇ ਆ ਸਿਵਿਆਂ 'ਚ ਹੀ ਮੁਲਾਕਾਤਾਂ ਹੁੰਦੀਆਂ ਨੇ, ਫੇਰ ਆਪਾਂ ਜੇ ਕਿਸੇ ਨੂੰ ਕੁਛ ਹੋ ਜਾਂਦਾ ਆਪਾਂ ਭੱਜ ਭੱਜ ਜਾਂਦੇ ਆਂਗੇ।
ਉਹ ਤਾਂ ਗੱਲ ਮੰਨੀ ਪੁੱਤ ਤੇਰੀ, ਸਿਆਣੀ ਐ, ਸਿਆਣੀ ਗੱਲ ਕਹੀ ਐ ਤੂੰ, ਪਰ ਉਹਨੂੰ ਵੀ ਸੋਚਣਾ ਚਾਹੀਦਾ ਵੀ ਮੇਰਾ ਭਰਾ ਮੁੱਕ ਗਿਆ, ਮੇਰੀ ਭਤੀਜੀ ਐ, ਮੇਰਾ ਭਤੀਜਾ ਐ, ਭਤੀਜੀ ਨੂੰ ਕਈ ਮਹੀਨੇ ਹੋ ਗਏ ਬਾਹਰ 'ਚ ਬੈਠੀ ਐ, ਕਦੇ ਆ ਕੇ ਸਾਰ ਨਹੀਂ ਲਈ ਉਹਨੇ, ਫਿਰ ਸਾਨੂੰ ਗੁੱਸਾ ਨਹੀਂ ਆਉਂਦਾ?
ਚਲੋ ਕੋਈ ਨਾ, ਅਸੀਂ ਵੀ ਕਵਾਂਗੇ ਭੂਆ ਜੀ ਨੂੰ।
ਲੈ ਪੁੱਤਾ ਮੈਨੂੰ ਫੜਾ ਦੇ, ਮੈਂ ਦਵਾਈ ਜੀ ਲਿਆਵਾਂ, ਮੈਨੂੰ ਬਾਹਲਾ ਘਬਰਾਹਟ ਜਿਹਾ ਹੋਈ ਜਾਂਦਾ, ਸਿਰ ਜਿਹਾ ਦੁਖੀ ਜਾਂਦਾ ਮੇਰਾ।
ਦਵਾਈ ਦਵਾਈ ਚੱਜ ਦੀ ਲੈ ਲੈ ਬੰਤੋ।
ਹੋਰ।
ਚਾਹ ਬਣਾਵਾਂ ਮਾਸੀ ਜੀ ਤੁਹਾਡੇ ਵਾਸਤੇ?
ਨਾ ਪੁੱਤ, ਮੈਂ ਤਾਂ ਚਾਹ ਤਾਂ ਪੀ ਕੇ ਆਈ ਸੀ, ਤੇ ਇਹ ਤਾਂ ਹੁਣ ਗੱਲ ਕਰੇ ਤੋਂ ਗੁੱਸਾ ਮੰਨਦੀ ਹੈ ਤੇਰੀ ਸੱਸ ਤਾਂ, ਹੈ ਵੀ ਤੂੰ ਇਹੋ ਜਿਹੀ ਗੱਲ ਕਰਦੀ ਐ, ਪਰ ਇਹ ਦੇਖ ਲੈ ਮੇਰੀ ਨਣਦ ਵੀ, ਮੇਰਾ ਦਿਓਰ ਵੀ, ਬਸ ਜੇ ਕੋਈ ਮਾੜੀ ਮੋਟੀ ਗੱਲ ਹੈ ਬੰਤੋ ਨਾਲ ਕਰਦੇ ਆ ਸਾਂਝੀ।
ਚਲੋ ਕੋਈ ਨਾ, ਤੁਸੀਂ ਗੁੱਸਾ ਨਾ ਕਰੋ। ਮੇਰੀ ਗੱਲ ਸੁਣੋ, ਜੇ ਕਿਸੇ ਤੁਹਾਨੂੰ ਗੁੱਸਾ ਆਉਂਦਾ ਨਾ, ਤੁਸੀਂ ਮੂੰਹ ਤੇ ਕਹਿ ਦਿਆ ਕਰੋ। ਕਹਿੰਦੇ ਜਿਹੜਾ ਮੂੰਹ ਤੇ ਬੋਲ ਦਿੰਦਾ ਨਾ ਬੰਦਾ, ਹਨਾ, ਉਹਨੂੰ ਚੰਗਾ ਸਮਝਦੇ ਅੱਜ ਕੱਲ। ਤੁਸੀਂ ਕਹਿ ਦਿਆ ਕਰੋ ਪਟਕ ਦੇ ਨੇ।
ਨੀ ਪੁੱਤ, ਬਥੇਰੀਆਂ ਮੂੰਹ ਤੇ ਗੱਲਾਂ ਕਹਿੰਦੇ ਆ, ਫਿਰ ਆ ਕਿ ਤੂੰ ਤਾਂ ਲੜਾਈਆਂ ਭਾਲਦੀ ਐ, ਫਿਰ ਆ ਕਿ ਇੱਕ ਚੁੱਪ ਸੌ ਨੂੰ ਹਰਾਵੇ, ਆਪਾਂ ਤਾਂ ਬੋਲਦੇ ਹੀ ਨਹੀਂ ਫਿਰ ਭਾਈ, ਕੁਛ ਮਰਜ਼ੀ ਕਰਨ ਚਾਹੇ ਨਾ ਕਰਨ। ਤੇ ਬਾਕੀ ਧੀਏ, ਚੱਲ ਮੈਂ ਤਾਂ ਤੈਨੂੰ ਧੀ ਸਮਝਦੀ ਆ ਪੁੱਤ, ਤੇ ਐਂ ਕਹਿੰਦੀ ਆ, ਦੇਖ ਹੁਣ ਕਿੱਕਰ ਦੇ ਘਰ ਵਾਲੀ ਤਾਂ ਵਗ ਗਈ ਹੈ ਨਾ?
ਹਾਂਜੀ।
ਹਾਂ, ਚੱਲ ਉਹ ਵੀ ਮਾੜੀ ਗੱਲ ਹੀ ਹੋਈ, ਮਸਾਂ ਅਗਲੇ ਨੇ ਘਰ ਬੰਨਿਆ ਸੀ।
ਸਹੀ ਗੱਲ ਹੈ ਜੀ।
ਤੇ
ਚਾਚਾ ਜੀ ਤਾਂ ਬਾਹਲਾ ਬੁਰਾ ਹਾਲ ਹੈ।
ਹੋਰ ਬੁਰਾ ਹਾਲ ਹੋ ਰਿਹਾ ਹੁਣ। ਦਿਓਰ ਤਾਂ ਮੇਰਾ ਵੀ ਹੈ, ਹੈਂ, ਆਪਦਾ ਵੀ ਢਿੱਡ ਮੱਚਦਾ ਹੈ, ਜਵਾਕ ਮੇਰਾ ਬਿੱਲ ਬਿੱਲ ਕਰੀ ਜਾਂਦਾ ਹੈ। ਪਰ ਮੈਂ ਐਂ ਕਹਿੰਦੀ ਆ, ਰੋਟੀ ਟੁੱਕ ਤਾਂ ਤੁਸੀਂ ਦਿੰਦੇ ਹੋ, ਤੇ ਤੈਨੂੰ ਪਤਾ ਅੱਜ ਕੱਲ੍ਹ ਪਿੰਡਾਂ 'ਚ ਗੱਲਾਂ ਇਹੋ ਜਿਹੀਆਂ ਹੋ ਜਾਂਦੀਆਂ। ਅਗਲਾ ਕਹਿੰਦਾ ਕੁੜੀ ਇਹਨਾਂ ਦੇ ਸ਼ਰੀਕ ਬੈਠੇ ਐ, ਜੇ ਰੋਟੀ ਖਾਣੀ ਉੱਥੋਂ ਲੈ ਆਵੇ, ਇਹਨਾਂ ਦੇ ਘਰੋਂ ਕਿਉਂ ਲਿਆਉਂਦਾ ਹੈ? ਤੇ ਲੋਕ ਗੱਲ ਕਹਿਣ ਲੱਗੇ ਨਾ ਮਿੰਟ ਹੀ ਲਾਉਂਦੇ ਆ। ਪੁੱਤ, ਹੁਣ ਦੇਖ ਲੈ, ਤੇਰੀ ਸੱਸ ਤਾਂ ਸਿਆਣੀ ਬਣੀ, ਉਹਨੂੰ ਤਾਂ ਕਿਸੇ ਨੇ ਕੁਝ ਕਹਿਣਾ ਨਹੀਂ। ਕੱਲ ਨੂੰ ਅਗਲੇ ਤੇਰੇ ਤੇ ਕੋਈ ਤੋਹਮਤ ਲਾ ਦੇਣਗੇ।
ਨਾ ਨਾ ਜੀ, ਇਹ ਕਿਹੋ ਜਿਹੀ ਗੱਲ ਕਰੀ ਜਾਂਦੇ ਤੁਸੀਂ? ਉਹ ਤਾਂ ਮੈਨੂੰ ਆਪਦੇ ਜਵਾਕਾਂ ਨਾਲੋਂ ਵੀ ਵੱਧ ਪਿਆਰ ਕਰਦੇ ਨੇਗੇ।
ਓਹੋ ਪੁੱਤ, ਮੈਂ ਐ ਨਹੀਂ ਕਹਿੰਦੀ ਵੀ ਪਿਆਰ ਨਹੀਂ ਕਰਦੇ, ਉਹ ਤਾਂ ਤੈਨੂੰ ਧੀ ਸਮਝਦਾ ਹੈ। ਪਰ ਅੱਜ ਕੱਲ੍ਹ ਲੋਕ ਤੈਨੂੰ ਪਤਾ ਹੈ ਕਿ ਦਾਤੀ ਦੇ ਦੰਦੇ ਇੱਕ ਪਾਸੇ ਹੈ, ਲੋਕਾਂ ਦੇ ਦੋ ਪਾਸੇ ਹੈ।
ਉਹ ਤਾਂ ਜੀ ਮੈਂ ਤੁਹਾਡੀ ਗੱਲ ਸਮਝਦੀ ਹਾਂ, ਪਰ ਚਾਚਾ ਜੀ ਤਾਂ ਆਪ ਹੀ ਰੋਟੀ ਬਹੁਤ ਘੱਟ ਲੈ ਕੇ ਜਾਂਦੇ ਨੇ। ਕਹਿ ਦਿੰਦੇ, ਨਹੀਂ ਭਾਈ ਮੈਂ ਤਾਂ ਹੀ ਸਾਰ ਲੂੰ, ਨਹੀਂ ਗੁਰਦੁਆਰੇ ਖਾ ਲੂੰਗਾ। ਉਹ ਤਾਂ ਵਿਚਾਰਾ ਆਪ ਹੀ ਨਹੀਂ ਆਉਂਦਾ ਜ਼ਿਆਦਾ।
ਓਹੋ ਕਮਲੀਏ, ਮੈਂ ਨਹੀਂ ਕਹਿੰਦੀ, ਐ ਤਾਂ ਮੈਨੂੰ ਸਾਰਾ ਸੁਭਾਅ ਦਾ ਪਤਾ ਹੈ ਉਹਦੇ ਦਾ, ਪਰ ਮੈਂ ਊਂ ਲੋਕਾਂ ਵੰਨੀ ਦੇਖ ਕੇ ਕਹਿੰਦੀ ਆ ਪੁੱਤ।
ਹਾਂਜੀ ਹਾਂਜੀ, ਲੋਕਾਂ ਦਾ ਕੀ ਪਤਾ ਕਿੱਧਰ ਨੂੰ ਚੱਲ ਪੈਣ।
ਹਾਂ, ਅੱਜ ਕੱਲ ਤੈਨੂੰ ਪਤਾ ਹੀ ਹੈ, ਤੂੰ ਆਪ ਸਿਆਣੀ ਹੈ ਫਿਰ, ਹੈਂ ਪੁੱਤ?
ਹਾਂਜੀ ਹਾਂਜੀ।
ਹਾਂ, ਤੇ ਚੱਲ ਚੰਗਾ, ਮੈਂ ਜਾਨੀ ਆ।
ਮੰਮੀ ਨਾਲ ਤਾਂ ਮਿਲ ਜਾਓ।
ਬਸ ਕੋਈ ਨਾ, ਮੈਂ ਫੇਰ ਗੇੜਾ ਮਾਰ ਲੂੰਗੀ, ਤੇਰੀ ਮੰਮੀ ਕੋਲ ਤਾਂ ਮੈਂ ਆਉਂਦੀ ਜਾਂਦੀ ਰਹਿੰਦੀ ਆ।
ਹਾਂਜੀ ਹਾਂਜੀ, ਕੋਈ ਗੱਲ ਨੀ।
ਚੰਗਾ ਪੁੱਤ।
ਮੈਨੂੰ ਸਮਝ ਨਹੀਂ ਆਉਂਦੀ ਹੈਗੀ ਕਿ ਚਾਚਾ ਜੀ ਨੇ ਤਾਂ ਕਦੇ ਵੀ ਇਹਨਾਂ ਬਾਰੇ ਮਾੜਾ ਕਿਹਾ, ਇਹ ਕਿੰਨੀ ਜਲਸੀ ਚੱਕੀ ਫਿਰਦੇ ਨੇਗੇ। ਚੱਲ ਮੈਨੂੰ ਕੀ ਹੈ, ਜਿਵੇਂ ਮਰਜ਼ੀ ਵਰਤਣ, ਪਰ ਚਾਚਾ ਜੀ ਮੈਨੂੰ ਤਾਂ ਪਿਆਰ ਨਾਲ ਬੁਲਾਉਂਦੇ ਨੇ ਨਾ।
ਬਹੁਤ ਆ, ਬਹੁਤ ਆ ਇਹ।
ਹੋਰ ਦੋ ਜਣੇ ਤੁਸੀਂ ਹੋ ਬਸ, ਤਿੰਨ ਜਣੇ ਅਸੀਂ ਆ।
ਹਾਂ, ਬਥੇਰੀਆਂ ਇੰਨੀਆਂ ਤਾਂ।
ਹੋਰ ਤੜਕੇ ਤਾਂ ਫਿਰ ਬਣਾਉਣੀ ਪੈਂਦੀ ਹੈ।
ਹਾਂ।
ਕਿਹੜਾ ਸੁੱਕੀ ਸਬਜ਼ੀ ਨਾਲ ਸਰਦਾ ਫਿਰ।
ਆ ਗਈ ਅੰਦਰ ਤੂੰ?
ਹਾਂ, ਹੋਰ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਠੀਕ ਹੈ?
ਹਾਂ, ਠੀਕ ਹੈ।
ਬਹਿ ਜਾ। ਕਿੱਧਰ ਵਗ ਗਿਆ ਸੀ ਕਿੱਕਰ ਸਿਆਂ ਤੂੰ?
ਬਸ ਮੈਂ ਇੱਧਰ ਵਗ ਗਿਆ ਸੀ ਮਾੜਾ ਜਿਹਾ ਤੇਜੇ ਕੰਨੀ।
ਜਾ ਆਇਆ ਤੇਜੇ ਕੰਨੀ?
ਜਾ ਆਇਆ ਤੇਜੇ ਕੰਨੀ ਤਾਂ।
ਬੋਲਿਆ ਨਹੀਂ ਕੁਛ?
ਬੋਲਣਾ ਤਾਂ ਕੀ ਆ ਉਹਨੇ।
ਨਾ ਤੂੰ ਦੱਸਣਾ ਸੀ ਵੀ ਭਾਈ ਆਹ ਗੱਲਬਾਤ ਹੈ।
ਸਾਰਾ ਕੁਝ ਦੱਸਿਆ ਉਹਨੂੰ।
ਹਾਂ।
ਮੈਂ ਕਿਹਾ ਵੀ ਐਂ ਕਰਕੇ ਯਾਰ ਵੀ ਅਸੀਂ ਜਾ ਕੇ ਆਏ ਆ ਉੱਥੇ।
ਹਾਂ।
ਸਣੀ ਨੇ ਤਾਂ ਮੈਂ ਕਿਹਾ ਗੱਲ ਹੀ ਨਹੀਂ ਸੁਣੀ ਸਾਡੀ।
ਹਾਂ।
ਤੇ ਮੈਂ ਕਿਹਾ ਨਾ ਤਾਂ ਕੋਈ ਗੱਲ ਸੁਣੀ ਆ ਨਾ ਗੱਲਬਾਤ, ਹੁਣ ਦੱਸ ਵੀ ਮੈਂ ਕਿਹਾ ਨਾ ਉੱਥੇ ਹੈਗੀ ਆ।
ਅੱਛਾ।
ਤੇ ਮੈਂ ਕਿਹਾ ਯਾਰ ਆਹ ਕੀ ਗੱਲ ਬਣ ਗਈ ਹੈ?
ਕਹਿੰਦਾ ਹੁਣ ਮੈਨੂੰ ਤਾਂ ਕੀ ਪਤਾ, ਕਹਿੰਦਾ ਮੈਂ ਤਾਂ ਦੇਖੂੰਗਾ। ਮੈਂ ਕਿਹਾ ਤੈਨੂੰ ਪਤਾ ਤਾਂ ਸਾਰਾ ਕੁਝ ਹੀ ਹੈ, ਤੂੰ ਦੱਸ ਪਤਾ ਕਰਕੇ ਵੀ ਕੀ ਗੱਲਬਾਤ ਆ।
ਹੂੰ।
ਸਾਨੂੰ ਗੱਲ ਕਹਾਣੀ ਦਾ ਤਾਂ ਪਤਾ ਲੱਗ ਜਾਵੇ ਪਹਿਲਾਂ ਪੂਰੀ ਗੱਲ ਕੀ ਹੈ।
ਹਾਂ,
ਉਹੀ ਤਾਂ ਗੱਲ ਆ ਬਈ, ਇਹਨੂੰ ਤਾਂ ਉਹਨਾਂ ਨੇ ਰਿਸ਼ਤੇਦਾਰਾਂ ਦਾ ਹੀ ਪਤਾ ਹੋਊ ਕਿੱਥੇ ਕਿੱਥੇ ਆ, ਆਪਣੇ ਨਾਲ ਤਾਂ ਤੁਰ ਪਏ।
ਹੂੰ। ਨਾ।
ਵੀ ਚੰਗੀ ਭਲੀ ਹੱਸਦੀ ਖੇਡਦੀ ਗਈ ਐ, ਕੋਈ ਗੁੱਸੇ ਮਸਾਲੇ ਹੋਵੇ ਫੇਰ ਵੀ ਆਪਾਂ ਕਹਿ ਦਈਏ।
ਉਹੀ ਤਾਂ ਗੱਲ ਐ, ਉਹ ਤਾਂ ਬਾਈ ਉੱਧਰ ਜਾ ਕੇ ਨੀ ਰਾਜੀ ਸੀ, ਆਪਾਂ ਤਾਂ ਧੱਕੇ ਨਾਲ ਤੋਰਤੀ।
ਉਹ ਬਸ ਜਦੋਂ ਗਲਤੀ ਹੋਣੀ ਹੋਵੇ ਉਦੋਂ ਫਿਰ ਹੋਈ ਜਾਂਦੀ ਹੈ।
ਸਹੀ ਗੱਲ ਹੈ ਭਾਈ, ਆਪਣੇ ਤਾਂ ਇਹੋ ਜਿਹੀ ਗੱਲ ਕੋਈ ਯਾਦ ਚੇਤੇ ਨਹੀਂ ਸੀ ਵੀ ਆਪਣੇ ਨਾਲ ਆਹ ਬਣ ਜੂਗੀ।
ਉਹ ਮੈਂ ਕਿਹੜਾ ਕੋਈ ਗਲਤੀ ਯਾਦ ਕਰ ਚੇਤੇ ਕਰਕੇ ਕੀਤੀ ਹੈ, ਇਹ ਤਾਂ ਹੁਣ ਹੋ ਗਈ ਜਿਹੜੀ ਗੱਲ ਹੋਣੀ ਸੀ। ਹੁਣ ਕੀ ਪਤਾ ਸੀਗਾ ਵੀ ਕੀ ਗੱਲ ਆ, ਉਹਦੇ ਦਿਲ 'ਚ ਕੀ ਆ, ਜਾਂ ਤਾਂ ਗੱਲ ਦੱਸਦੀ ਦਿਲ 'ਚ ਕੀ ਹੈਗਾ।
ਹਾਂ, ਫੇਰ ਤਾਂ ਆਪਾਂ ਚੱਲ ਭਾਈ ਰੋਕਦੇ ਉੱਥੋਂ।
ਹੂੰ।
ਹੈ ਹੁਣ ਗਲਤੀ ਤਾਂ ਤੇਰੀ ਵੀ ਨਹੀਂ, ਤੂੰ ਵੀ ਆਪਦੀ ਥਾਂ ਭਾਈ ਸਹੀ ਆ। ਚੱਲ ਵੀ ਰਿਸ਼ਤੇਦਾਰ ਆਏ ਆ, ਭੈਣ ਭਰਾ ਚਾਰ ਦਿਨ ਮਿਲ ਆਊਗੀ।
ਆਪਾਂ ਤਾਂ ਹੀ ਤੋਰਤੀ ਨਾ ਵੀ ਪਹਿਲਾਂ ਉਹਦੀ ਮਾਂ ਬੈਠੀ ਰਹੀ, ਉਹ ਆਖੀ ਗਈ ਐ, ਫਿਰ ਮੁੰਡਾ ਕਾਏ ਦਿਨ ਬੈਠਾ ਰਿਹਾ ਵੀ ਚੱਲ ਉਹਨੇ ਭੇਜਿਆ ਤੇ ਆਪਾਂ ਤੋਰ ਦਿੰਨੇ ਆ ਚਾਰ ਦਿਨ।
ਤੇ ਇਸ ਦਾ ਹੀ ਕਿਹਾ ਸੀਗਾ ਮੈਂ ਹਾਂ ਵੀ ਚੱਲ 2-3 ਦਿਨਾਂ ਬਾਅਦ ਮੈਂ ਲੈ ਆਉਂਗਾ ਜਾ ਕੇ, ਵੀ ਆਪਾਂ ਸਾਰਾ ਜਾਪਾ ਜੁਪਾ ਇੱਥੇ ਹੀ ਕਰਵਾਵਾਂਗੇ, ਆਪਾਂ ਉਹਨਾਂ ਕੋਲੇ ਉੱਥੇ ਨਹੀਂ ਛੱਡਦੇ ਸੀ।
ਆਪਣੇ ਕਿਹੜਾ ਚਿੱਤ 'ਚ ਸੀਗੀ ਫੇਰ ਕੋਈ ਇਹੋ ਜਿਹੀ ਗੱਲ। ਤੂੰ ਉਹਨੂੰ ਐਂ ਕਹਿਣਾ ਸੀਗਾ ਤੇਰੇ ਵਿਚੋਲੇ ਨੂੰ ਵੀ ਨਾਲ ਚੱਲੇ ਆਪਣੇ, ਇੱਕ ਗੇੜਾ ਹੋਰ ਲਾ ਆਵਾਂਗੇ।
ਹੋਰ ਕਿੱਥੇ ਹੁਣ ਗੇੜਾ ਲਾਇਆ ਜਿਹੜਾ ਲਾ ਕੇ ਆਉਣਾ।
ਫੇਰ ਹੁਣ ਐਂ ਤਾਂ ਨਹੀਂ ਛੱਡ ਦਿਆਂਗੇ ਗੱਲ।
ਹੁਣ ਕੀ ਕਰਾਂ ਫਿਰ, ਕਿੱਥੇ ਲੈ ਕੇ ਜਾਵਾਂ ਹੁਣ?
ਉਹਨੂੰ ਤੂੰ ਤਾੜ ਕੇ ਕਹਿਣਾ ਵੀ ਮੈਨੂੰ ਨੀ ਪਤਾ ਭਾਈ, ਕੋਈ ਖਬਰਸਾਰ ਲੈ ਕੇ ਦੇ ਮੈਨੂੰ।
ਘਰ ਤਾਂ ਉਹੀ ਹੈ ਜਿੱਥੇ ਆਪਾਂ ਜਾਏ ਆਏ ਹਾਂ।
ਹਾਂ।
ਉੱਥੋਂ ਤਾਂ ਸਾਰੇ ਜਣੇ ਟਿੱਬ ਗਏ ਕਿਸੇ ਪਾਸੇ ਜਿੰਦੇ ਕੁੰਡੇ ਲਾ ਕੇ। ਸਣੀ ਸੀਗਾ, ਸਣੀ ਕੱਲਾ ਸੀਗਾ।
ਫਿਰ ਬਾਈ ਆਪਾਂ ਤੇਜੇ ਨੂੰ ਤਾਂ ਆਖ ਨਾ, ਤੂੰ ਖਿੱਚ ਕੇ ਆਖ, ਜੇ ਨਹੀਂ ਉਹ ਐਵੇਂ ਆਖੇ ਲੱਗਦਾ, ਆਪਾਂ ਤੇਜੇ ਨੂੰ ਲੈ ਕੇ ਚੱਲ ਗਏ, ਤੇਜੇ ਨੂੰ ਸਭ ਪਤਾ ਹੋਊਗਾ ਉਹਨਾਂ ਦਾ।
ਪਤਾ ਹੋਊਗਾ ਫਿਰ ਹੁਣ ਕੀ ਕਰ ਸਕਦਾ। ਤੇਜੇ ਨੂੰ ਕੀ ਹੈਗਾ, ਤੇਜੇ ਨੂੰ ਮੈਂ ਕਿਹਾ ਪਤਾ, ਤੇਜੇ ਕਹਿੰਦਾ ਯਾਰ ਹੁਣ ਕਹਿੰਦਾ ਸਾਰੀ ਉਮਰ ਦਾ ਥੋੜੀ ਹੁੰਦਾਗਾ। ਤੇ ਮੈਂ ਕਿਹਾ ਸਾਰੀ ਉਮਰ ਦਾ ਨਹੀਂ ਹੁੰਦਾ, ਤੂੰ ਮੈਂ ਇਹ ਤਾਂ ਹੁਣ ਤੂੰ ਆਹ ਗੱਲ ਤਾਂ ਤੂੰ ਲੱਭ ਕੇ ਤਾਂ ਲਿਆ ਸਾਡੇ ਨਾਲ, ਚੱਲ ਨਾਲ ਤਾਂ ਜਾਣਾ ਪਊਗਾ ਹੀ।
ਹਾਂ, ਪੈਰ ਵਹੀ ਤਾਂ ਬਾਈ ਤੈਨੂੰ ਕਰਨੀ
ਹਾਂ,
ਮੈਂ ਕਿਹਾ ਜੇ ਤਾਂ ਤੈਨੂੰ ਕੋਈ ਮੈਂ ਲਾਂਭਾ ਦਵਾਇਆ ਹੋਵੇ ਤਾਂ ਤੂੰ ਮੈਨੂੰ ਕਹਿ।
ਪਊ। ਹਾਂ, ਸਾਡੇ ਚ ਖੋਟ ਵੱਟ ਕੀ ਹੈ, ਤਾਂ ਸਮਾਂ ਉਹੀ ਗੱਲ ਸਿਆਉਣੇ ਨਾ ਭਰਤੀ ਹੈ।
ਉਹੀ ਤਾਂ ਕਹਿੰਦੇ ਆ, ਸਾਰੇ ਕਾਸੇ ਦੀਆਂ ਚਾਬੀਆਂ ਆਉਂਦੀ ਨੂੰ ਫੜਾਤੀਆਂ ਸੀ, ਤਾਂ ਕਿਸੇ ਗੱਲ ਦਾ ਕੋਈ ਪਰਦਾ ਨਾ ਰੱਖਿਆ ਉਹ ਤੋਂ ਵੀ ਚੱਲ ਅੱਜ ਵੀ ਇਹਦਾ ਕੱਲ ਵੀ ਇਹਦਾ।
ਹੁਣ ਮੈਨੂੰ ਤਾਂ ਐਂ ਹੀ ਬਣ ਬਣ ਉਤਰੀ ਜਾਂਦੀਆਂ ਵੀ ਜੇ ਕਿਤੇ ਸੁਖਪਾਲ ਵਾਲੀ ਗੱਲ ਸੱਚੀ ਹੋ ਗਈ ਤੇ ਹੋਰ ਨਾ ਕਿਤੇ ਗੱਲਬਾਤ ਵਿਗੜ ਗਈ।
ਜਦੋਂ ਬਾਈ ਲੋਕਾਂ ਦੇ ਕੰਨ 'ਚ ਮਾੜੀ ਜਿਹੀ ਗੱਲ ਪਾਏਗੀ ਨਾ, ਤੇ ਹਵਾ ਤਾਂ ਲੋਕ ਆਪ ਹੀ ਬਥੇਰਾ ਦੇ ਦੇਣਗੇ, ਸਾਰੇ ਪਿੰਡ 'ਚ ਡਾ ਦੇਣਗੇ ਗੱਲਾਂ ਤਾਂ।
ਇੱਕ ਜਿਹੜਾ ਸਿਉਣਾ ਸੱਟਾ ਸੀ ਮਾਂ ਵਾਲਾ, ਉਹ ਕਿੱਥੇ ਹੈ?
ਸਾਰਾ ਉਹਦੇ ਕੋਲ ਸੀਗਾ ਘਰੇ ਤਾਂ ਮੈਂ ਤਾਂ ਵੇਖਿਆ ਨੀ। ਕਿਵੇਂ।
ਦੇਖਦੇ ਆ ਫਿਰ ਅੱਜ ਜਾ ਕੇ ਦੇਖਾਂਗੇ ਉਹ ਵੀ ਘਰੇ ਚੱਲ ਕੇ।
ਇਹ ਨਹੀਂ ਭੈਣੇ।
ਹੋਰ।
ਫੇਰ ਆਪਾਂ ਨੂੰ ਆਏ ਆ ਵੀ ਪਤਾ ਤਾਂ ਲੱਗ ਜੇ ਵੀ ਆਪਣੇ ਘਰੋਂ ਕੋਈ ਚੀਜ਼।
ਬੇਬੇ ਵਾਲਾ ਹਾਰ ਪਿਆ ਸੀ ਘਰੇ।
ਹਾਂ, ਹਾਰ ਵੀ ਸੀ ਬੇਬੇ ਵਾਲਾ ਤੇ ਉਹ ਕਾਂਟੇ ਵੀ ਸੀ ਹਾਰ ਨਾਲ ਦੇ, ਜਿਹੜੇ ਇਹਨੂੰ ਤੂੰ ਕਰਾ ਕੇ ਦਿੱਤੇ ਸੀ, ਉਹ ਹਰ ਵਕਤ ਪਾਉਂਦੀ ਸੀ।
ਹਾਂ।
ਉਹ ਤਾਂ ਲੈ ਕੇ ਗਈ ਨਾਲ ਪਾ ਕੇ ਤਾਂ ਗਈ ਨਹੀਂ ਇਹ।
ਖਾਲੀ ਗਈ ਹੈ। ਮੈਂ ਆਖਿਆ, ਮੈਂ ਕੰਨਾਂ 'ਚ ਪਾ ਲਾ, ਕਹਿੰਦੀ ਬੈਗ 'ਚ ਪਾ ਲੈ। ਮੈਂ ਆਖਿਆ ਫੇਰ ਪਾ ਲੂੰ, ਹੁਣ ਨੀ ਪਾ ਕੇ ਜਾਂਦੀ। ਮੈਨੂੰ ਆਹ ਜਵਾਬ ਦਿੱਤਾ ਹੈ।
ਜਿਹੜੀ ਚੀਜ਼ ਘਰੇ ਆਉਂਦੀ ਤਾਂ ਭਾਈ ਕਰ ਲਓ ਪੜਤਾਲ, ਜਿਹੜਾ ਕੁਛ ਗਿਆ ਕਿ ਉਹੀ ਗੱਲ, ਉਹ ਤਾਂ ਹੁਣ ਦੇਖੋ ਜੇ ਤੇ ਆਪ ਤੇ ਆਊਗੀ ਤਾਂ ਸਮਾਨ ਹੱਥ ਚ ਆਊਗਾ ਆਪਣੇ।
ਉਹੀ ਤਾਂ ਗੱਲ ਹੈ।
ਨਹੀਂ, ਇਹੋ ਜਿਹੀ ਲੱਗਦੀ ਤਾਂ ਹੈ ਨਹੀਂ ਸੀ, ਪਰ ਜਿਹੜਾ ਕੁਝ ਕਰ ਗਈ, ਜੇ ਐ ਸਿਉਣਾ ਲੈ ਕੇ ਭੱਜ ਗਈ, ਮੈਂ ਤਾਂ ਸਾਰਾ ਕੁਝ ਹੀ ਦੇਤਾ ਸੀ ਉਹਨੂੰ।
ਬਾਈ ਜੇ ਦੇਖੋ ਨੇ ਭੱਜਣਾ ਹੁੰਦਾ, ਹੁਣ ਮਨ ਬਾਹਲੇ ਪਾਸੇ ਡੋਲੇ ਖਾਂਦਾ ਹੈ।
ਹੂੰ।
ਫੇਰ ਉਹ ਉਹਦੇ ਆਏ ਨਹੀਂ ਕਰਦੀ ਸੀ ਜਿਵੇਂ ਉਹਨੇ ਜਾਣ ਵੇਲੇ ਕੀਤਾ। ਉਹ ਤਾਂ ਇੰਨਾ ਹੀ ਆਖੇ ਮੈਨੂੰ ਤੋਰੋ ਨਾ, ਮੈਨੂੰ ਵੀ ਆਖਿਆ ਉਹਨੇ ਰਸੋਈ 'ਚ ਜਾ ਕੇ ਮੈਨੂੰ ਨਾ ਤੋਰੋ, ਮੈਂ ਤਾਂ ਇੱਥੇ ਹੀ ਰਹੂੰਗੀ। ਤੇ ਵੀ ਜੇ ਭੱਜਣ ਵਾਲੀ ਹੁੰਦੀ ਇੱਕ ਵਾਰੀ 'ਚ ਕਹਿ ਦਿੰਦੀ ਵੀ ਹਾਂ ਮੈਂ ਤਾਂ ਜਾਨੀ ਆ।
ਕੀ ਪਤਾ ਭਾਈ ਗਾਹਾਂ ਵਾਲੇ ਬੰਦਿਆਂ 'ਚ ਖੋਟ ਹੋਵੇ ਕੋਈ। ਇਹ ਵੀ ਹੋ ਸਕਦਾ।
ਹੁਣ ਆਹੀ ਤਾਂ ਸਮਝ ਨਹੀਂ ਲੱਗਦੀ ਹੁਣ ਨਾ ਤਾਂ ਹੁਣ ਤੂੰ ਤਾਂ ਨਾਲ ਸੀ ਭੈਣੇ, ਤੁਹਾਨੂੰ ਸਣੀ ਨੇ ਕੀ ਦਿੱਤਾ ਵਰਸਾ?
ਉਹੀ ਤਾਂ ਮੈਂ ਦੱਸ ਕੇ ਹਟੀ ਆਂ ਬਿੰਦਰ ਨੂੰ ਅੱਗੇ, ਮੈਂ ਕਿਹਾ ਇੱਕ ਗੱਲ ਨੀ ਰਾਹ ਪਾਈ ਉਹਨੇ ਤਾਂ, ਆ ਜੂਗੀ ਜਦੋਂ ਆਉਣਾ ਹੋਇਆ, ਜਦੋਂ ਉਹਦੀ ਮਰਜ਼ੀ ਆ ਜੂਗੀ। ਲੈ ਵੀ ਐਂ ਵੀ ਹੁੰਦਾ ਗਾ।
ਵੀ ਜੇ ਤਾਂ ਹੁਣ ਉਹੀ ਗੱਲ ਵੀ ਹੁਣ ਕਿਵੇਂ ਛੱਡਦੀ ਹੈ, ਪਹਿਲਾਂ ਗੱਲ ਹੋਰ ਸੀ, ਤੁਹਾਡੇ ਕੋਲ ਬੈਠੀ ਸੀ ਭਾਈ।
ਹਾਂ।
ਹਾਂ, ਖਬਰ ਆ ਬਾਈ ਕਿ ਇਹ ਜਾਂ ਇਹਨਾਂ 'ਚ ਕੁਛ ਚੱਲਦਾ ਜਾਂ ਉਹ 'ਚ ਚੱਲਦਾ, ਉਹ ਤਾਂ ਪ੍ਰਮਾਤਮਾ ਨੂੰ ਪਤਾ ਤੇ ਜਾਂ ਉਹਨਾਂ ਨੂੰ ਪਤਾ।
ਜਾਂ ਆਪਾਂ ਹੀ ਵਾਲੇ ਵੇਸਲੇ ਹੋ ਗਏ।
ਪਤਾ ਨਹੀਂ, ਮੇਰੀ ਤਾਂ ਕਿਸਮਤ ਹੀ ਇਹੋ ਜਿਹੀ ਹੈ ਹੁਣ।
ਹੈਂ।
ਮੈਂ ਤਾਂ ਬਸ ਉਹੀ ਗੱਲ, ਪਹਿਲਾਂ ਤਾਂ ਇਹਨਾਂ ਨੇ ਸਾਰੀ ਉਮਰ ਠੱਗ ਲਿਆ ਤੇ ਹੁਣ ਗਾਹਾਂ ਉਹ ਉਹੋ ਜਿਹੀ ਮਿਲ ਗਈ। ਬਸ ਰੱਬ ਨੇ ਕਿਸਮਤ ਹੀ ਇਹੋ ਜਿਹੀ ਲਿਖਤੀ।
ਐਂ ਸੀ ਵੀ ਚੱਲ ਕੋਈ ਜਵਾਕ ਹੋ ਗਿਆ ਤਾਂ ਨਿਉ ਜੜ ਲੱਗ ਜੂਗੀ।
ਆਈ ਸੀ ਬਾਹਲੀ ਵੱਡੀ ਆਸ ਰੱਬ ਨੇ ਕਰਾਤੀ ਸੀ ਵੀ ਚੱਲ ਪ੍ਰਮਾਤਮਾ ਇਹਨੂੰ ਸਿਰੇ ਲਾ ਦੀ। ਇਹ ਆਸ ਨੇ ਤਾਂ ਲੋਕਾਂ ਦੇ ਉਹੀ ਗੱਲ ਕਾਲਜੇ ਮਚਾਤੇ।
ਹਾਂ, ਸਹੀ ਗੱਲ, ਦੰਦਾ ਪੈ ਗਿਆ।
ਹਾਂ, ਦੰਦਾ ਪੈ ਗਿਆ।
ਹਾਂ।
ਕਿਚ ਕਿਚ ਉਹਦੇ ਦੀ ਹੋਈ ਜਾਂਦੀ ਸੀ, ਹਾਏ ਆਏ ਆ, ਹਾਏ ਆਏ ਆ। ਤੇ ਜਿਹੜੀ ਕਹਿੰਦੇ ਹੁੰਦੇ ਨਾ ਕਿ ਬੱਤੀ ਦੰਦਾਂ ਦੀ ਭੇਖਾ ਪੂਰੀ ਹੋ ਜਾਂਦੀ ਹੈ, ਉਹਦੇ ਦਾ ਹੀ ਐਂ ਕੁਛ ਚੱਲਦਾ ਸੀ, ਇਹ ਭੱਜੂਗੀ, ਇਹ ਭੱਜੂਗੀ।
ਸੁਖਪਾਲ ਨੇ ਤਾਂ ਛੱਡੀ ਨਹੀਂ, ਇੱਕ ਦਿਨ ਵੀ ਗੱਲ ਐ ਆਣੀ ਨਹੀਂ ਆਣ ਦਿੱਤੀ, ਹੁਣ ਤਾਂ ਰੋਜ਼ ਵਾਂਗੂ ਇਹ ਗੱਲ ਕਹੀ।
ਹਾਂ, ਤਾਂ ਰੋਜ਼ ਕਹਿੰਦੀ ਸੀ।
ਉਹ ਤਾਂ ਜਿੱਦੇ ਇਹ ਰੋਟੀ ਦੇ ਕੇ ਗਿਆ ਫੜ ਕੇ ਇੱਧਰੋਂ, ਉਹਦੇ ਆਈ ਸਾਡੇ ਘਰੇ, ਕਹਿੰਦੀ ਕੀ ਗੱਲ ਰੋਟੀਆਂ ਲਈਆਂ ਜੀਤੋ ਨੀ ਪਕਾਉਂਦੀ? ਮੈਂ ਕਿਹਾ ਭਾਈ ਮਿਲਣ ਗਈ ਆ। ਕਹਿੰਦੀ ਮਿਲਣ ਨੀ ਗਈ, ਹੁਣ ਨੀ ਉਹ ਐਂ ਬੋਲੀ ਪਹਿਲੇ ਦਿਨ ਹੀ।
ਹੂੰ।
ਹਾਈ ਤਾਂ ਆਪਣੇ ਚਿੱਤੇ ਤਾਂ ਕੋਈ ਗੱਲ ਵੀ ਹੈ ਨਹੀਂ ਸੀ ਇਹ ਜੀ।
ਫਿਰ ਤੈਨੂੰ ਪਤਾ ਹੈ ਕਿ ਵੀ ਹੁਣ ਨੀ ਆਉਂਦੀ, ਫਿਰ ਕਿਤੇ ਵਿੱਚ ਤਾਂ ਨੀ ਤੂੰ ਰਲੀ ਮਿਲੀ?
ਕੀ ਪਤਾ ਭਾਈ ਹੁਣ।
ਹਾਂ, ਮੈਨੂੰ ਕਹਿ ਕੇ ਦੇਖ, ਮੈਂ ਆਖੂ ਫਿਰ ਤੂੰ ਵਿੱਚ ਰਲੀ ਹੋਈ।
ਹਾਂ।
ਫਿਰ ਉਹਨੂੰ ਆਪਾਂ ਚੱਲਾਂਗੇ, ਜੇ ਤੇ ਜਾਂਦਾ ਤੇਜਾ ਤਾਂ ਪੁੱਛ ਲੈ ਬਾਈ, ਨਹੀਂ ਆਪਾਂ ਉਹਨੂੰ ਆਖਾਂਗੇ ਭਈ ਇਸ ਤੇ ਤੇਰੇ ਤੇ ਰਫਟ ਕਰਦੇ ਹਾਂ ਸ਼ਨੀ ਨੂੰ।
ਹਾਂ।
ਆਪੇ ਹੀ ਕੱਢੂਗਾ ਫਿਰ ਵੀ ਕਿੱਥੇ ਆ ਜਦੋਂ ਆਪਾਂ ਪੁਲਿਸ ਬੱਸ ਵੱਲੋਂ।
ਤੇ ਜੇ ਆਪਾਂ ਐਂ ਕਰੀਏ, ਆਪਾਂ ਲੈ ਕੇ ਹੀ ਪੁਲਿਸ ਜਾਈਏ ਸਿੱਧੇ।
ਮੈਂ ਤਾਂ ਆਪ ਆਨੀ।
ਹੈਂ।
ਮੈਂ ਕਹਿੰਦਾ ਇੱਕ ਵਾਰੀ ਫਿਰ ਦੇਖ ਲਈਏ, ਪਰ ਪੱਕ ਠੱਕ ਤਾਂ ਗੱਲਬਾਤ ਪਤਾ ਲੱਗ ਜਾਵੇ ਕੀ ਗੱਲ ਹੈ ਹੁਣ, ਕੀ ਪਤਾ ਉਹ। ਚਲੋ ਇਹਨਾਂ ਗੱਲਾਂ ਨੂੰ ਛੱਡ ਗਏ ਹੁਣ ਆਪਾਂ। ਐਂ ਕਰਦੇ ਭੈਣੇ, ਚਲੋ ਘਰੇ ਚੱਲੀਏ।
ਚੱਲ ਬਾਈ, ਮੈਂ ਤਾਂ ਆਪ ਤੈਨੂੰ ਉਡੀਕੀ ਜਾਂਦੀ ਸੀ ਤੇ ਮੈਨੂੰ ਇਹਨੇ ਭੈਣ ਨੇ ਬਹਾ ਲਿਆ ਬੰਤੋ ਨੇ, ਤੇ ਨਾਲੇ ਮੈਨੂੰ ਚਾਬੀ ਨਹੀਂ ਥਿਆਈ, ਨਹੀਂ ਮੈਂ ਤਾਂ ਹੁਣ ਨੂੰ ਆ ਜਾਂਦੀ, ਉਦੋਂ ਮੈਂ ਚਾਬੀ ਭਾਲ
ਚਾਬੀ ਮੇਰੇ ਕੋਲ ਹੀ ਹੈ ਚਾਬੀ।
ਮੈਂ ਤੈਨੂੰ ਆਏਂ ਆਂਹਦੀ ਸੀ ਬਿੰਦਰੇ, ਆਹ ਦਾਲ ਪਾਣੀ ਭਾਈ ਮੈਂ ਬਣਾਉਣੀ ਐ ਤੇ ਤੂੰ ਇੱਧਰ ਖਾ ਜੀਂ ਤੇ ਬਾਈ ਦੀਆਂ ਫੜ ਕੇ ਲੈ ਜੀ ਭਾਵੇਂ, ਚਾਹੇ ਦੋਨੇ ਭੈਣ ਭਰਾ ਹੀ ਇੱਧਰ ਖਾ ਜਾਓ।
ਚੱਲ ਕੋਈ ਨਹੀਂ, ਦੇਖ ਲੈਂਦਾ।
ਆਹੋ, ਕਿੱਧਰ ਦੱਦਰ ਬੱਦਰ ਕਰੇਂਗੀ ਹੁਣ ਤੂੰ? ਕਿੱਥੋਂ ਰੋਟੀਆਂ ਪੱਕਣਗੀਆਂ ਤੈਥੋਂ?
ਰੋਟੀ ਕਿੱਥੇ ਚੰਗੀ ਲੱਗਦੀ ਹੈ।
ਉਹੀ ਤਾਂ ਗੱਲ ਐ। ਕੋਈ ਨਹੀਂ, ਇੱਧਰ ਬਹੂ ਬਣਾ ਲੂਗੀ, ਮੈਂ ਚੀਰਦੀ ਆਂ ਦਾਲ ਦੂਲ ਤੇ ਆਪਦਾ ਨਾ ਉੱਧਰ ਉਹ ਕਰੀਂ ਕੋਈ।
ਕੇਰਾਂ ਮੈਂ ਵਗ ਜਾਨੀ ਆ।
ਹਾਂ।
ਕੋਈ ਨਹੀਂ, ਫੇਰ ਉਹ ਕਰ ਲੂੰ, ਕਿਹੜੀਆਂ ਰੋਟੀਆਂ ਚੰਗੀਆਂ
ਆਹੋ, ਕੇਰਾਂ ਤੁਸੀਂ ਦੇਖੋ ਜਾ ਕੇ ਕੁਛ ਹੈਗਾ ਵੀ ਇਸ ਸੰਦੂਕ 'ਚ ਕਿ ਨਹੀਂ ਹੈਗਾ।
ਉਹ ਸਮਾਨ ਦੇਖਾਂ ਜਾ ਕੇ।
ਹਾਂ, ਉਹ ਦੇਖ ਲਓ ਜਾ ਕੇ।
ਹਾਂ।
ਆ ਜਾ ਭੈਣ।
ਚੰਗਾ।
ਚੰਗਾ ਵੀ ਚੱਲ।
ਚੰਗਾ ਭਾਈ।
ਚੰਗਾ, ਫਿਕਰ ਨਾ ਕਰੀਂ, ਚਲੋ ਜੋ ਪਰਮਾਤਮਾ ਨੇ ਕਰਨਾ ਕਰੂਗਾ ਹੱਲ ਕੋਈ। ਦੇਖ ਲੈ ਕਿਵੇਂ ਬੁਸ ਬੁਸ ਕਰਦੇ ਫਿਰਦੇ ਆ ਵਿਚਾਰੇ। ਮਸਾਂ ਮਾੜਾ ਜਿਹਾ ਆਏਂ ਹੋਇਆ ਸੀ ਚਾਨਣ ਵੀ ਚੱਲ ਘਰ ਬੱਝ ਗਿਆ, ਕੋਈ ਔਲਾਦ ਹੋ ਜੂਗੀ, ਪੈਰ ਲੱਗ ਜਾਣਗੇ। ਕਿੱਥੇ ਪਰਮਾਤਮਾ ਇੰਨਾ ਦਿੰਦਾ, ਵੈਰੀ ਬਣ ਜਾਂਦਾ।